ਮੇਰਾ ਨਾਮ ਅੰਮ੍ਰਿਤਾ ਹੈ। ਮੇਰੀ ਪੜ੍ਹਾਈ ਪੂਰੀ ਹੋਣ ਦੇ ਨਾਲ ਹੀ ਮੇਰੀ ਮਾਂ ਨੂੰ ਮੇਰੇ ਵਿਆਹ ਦੀ ਫਿਕਰ ਲੱਗ ਗਈ ਅਤੇ ਮੇਰਾ ਰਿਸ਼ਤਾ ਗੈਰਾਂ ਵਿੱਚ ਕਰ ਦਿੱਤਾ। ਉਹ ਕਹਿਣ ਨੂੰ ਤਾਂ ਗੈਰ ਸਨ, ਪਰ ਆਪਣਿਆਂ ਤੋਂ ਵੀ ਵੱਧ ਆਪਣੇ ਨਿਕਲੇ। ਸਾਡੇ ਵੱਲੋਂ ਵਿਆਹ ਨੂੰ ਲੈ ਕੇ ਕੋਈ ਖਾਸ ਤਿਆਰੀ ਨਹੀਂ ਸੀ। ਸਭ ਤੋਂ ਵੱਡੀ ਵਜ੍ਹਾ ਮੇਰਾ ਯਕੀਨ ਹੀ ਸੀ। ਕਹਿਣ ਨੂੰ ਤਾਂ ਮੇਰੇ ਤਿੰਨ ਭਰਾ ਸਨ, ਪਰ ਉਹ ਸਿਰਫ ਇੰਨਾ ਕਮਾਉਂਦੇ ਸਨ ਜਿੰਨਾ ਉਹ ਆਪਣੀਆਂ ਪਤਨੀਆਂ ਅਤੇ ਬੱਚਿਆਂ ਨੂੰ ਖਵਾ ਸਕਣ। ਇਸੇ ਲਈ ਸ਼ਾਇਦ ਮੇਰੀ ਮਾਂ ਨੂੰ ਮੇਰੇ ਵਿਆਹ ਦੀ ਫਿਕਰ ਜ਼ਿਆਦਾ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ, ਜਿੰਨੀ ਜਲਦੀ ਮੈਂ ਤੇਰਾ ਫਰਜ਼ ਨਿਭਾ ਦੇਵਾਂ, ਓਨਾ ਹੀ ਚੰਗਾ ਹੈ। ਅਜੇ ਤਾਂ ਮੈਂ ਜਿਉਂਦੀ ਹਾਂ। ਅੰਮ੍ਰਿਤਾ, ਮੇਰੇ ਬਾਅਦ ਤੇਰਾ ਕੀ ਹੋਵੇਗਾ? ਸਾਡੇ ਵੱਲੋਂ ਵਿਆਹ ਦੀਆਂ ਸਾਰੀਆਂ ਰਸਮਾਂ ਸਾਦਗੀ ਨਾਲ ਹੋਈਆਂ, ਪਰ ਦੂਜੇ ਪਾਸਿਓਂ ਉਹਨਾਂ ਨੇ ਬੜੀ ਧੂਮ-ਧਾਮ ਨਾਲ ਵਿਆਹ ਕੀਤਾ। ਜਦੋਂ ਮੇਰੇ ਸਹੁਰੇ ਪਰਿਵਾਰ ਵਾਲੇ ਮੇਰਾ ਸਮਾਨ ਲੈਣ ਆਏ ਤਾਂ ਮੇਰੀ ਸੱਸ ਮੈਨੂੰ ਮਹਿੰਦੀ ਦਾ ਜੋੜਾ ਅਤੇ ਚੂੜੀਆਂ ਵੀ ਦੇ ਕੇ ਗਈ। ਜਿਸ ਦਿਨ ਮੈਨੂੰ ਮਹਿੰਦੀ ਦਾ ਜੋੜਾ ਮਿਲਿਆ, ਉਸ ਦਿਨ ਮਾਨਵਜੀਤ ਨੇ ਮੈਨੂੰ ਕਾਲ ਕੀਤੀ। ਉਸ ਨੇ ਪਹਿਲੀ ਵਾਰ ਮੇਰੇ ਨਾਲ ਗੱਲ ਕੀਤੀ। ਮੈਂ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਉਹ ਸਤਿ ਸ਼੍ਰੀ ਅਕਾਲ ਦਾ ਜਵਾਬ ਦੇਣ ਦੇ ਨਾਲ ਹੀ ਮਹਿੰਦੀ ਦੇ ਜੋੜੇ ਬਾਰੇ ਪੁੱਛਣ ਲੱਗਾ, ਤੈਨੂੰ ਮੇਰੀ ਚੁਆਇਸ ਕਿਵੇਂ ਲੱਗੀ? ਉਮੀਦ ਹੈ ਜੋੜਾ ਪਸੰਦ ਆਇਆ ਹੋਵੇਗਾ। ਸਾਡੀ ਪਹਿਲੀ ਵਾਰ ਗੱਲਬਾਤ ਹੋ ਰਹੀ ਸੀ। ਉਸ ਨਾਲ ਗੱਲ ਕਰਦੇ ਸਮੇਂ ਮੈਨੂੰ ਸ਼ਰਮ ਵੀ ਆ ਰਹੀ ਸੀ, ਪਰ ਮੈਨੂੰ ਇੰਝ ਮਹਿਸੂਸ ਹੋ ਰਿਹਾ ਸੀ ਜਿਵੇਂ ਅਸੀਂ ਸਦੀਆਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ ਅਤੇ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਤੱਕ ਅਸੀਂ ਰੋਜ਼ਾਨਾ ਹੀ ਫੋਨ 'ਤੇ ਗੱਲਾਂ ਕਰਦੇ ਰਹੇ। ਵਿਆਹ ਦੀਆਂ ਸਾਰੀਆਂ ਰਸਮਾਂ ਬਹੁਤ ਵਧੀਆ ਤਰੀਕੇ ਨਾਲ ਹੋਈਆਂ। ਜਦੋਂ ਬਰਾਤ ਲੈ ਕੇ ਆਏ ਤਾਂ ਮੇਰੀਆਂ ਸਾਰੀਆਂ ਸਹੇਲੀਆਂ ਉਸ ਨੂੰ ਦੇਖ ਕੇ ਦੰਗ ਰਹਿ ਗਈਆਂ, ਕਿਉਂਕਿ ਉਹ ਬਹੁਤ ਹੈਂਡਸਮ ਸੀ। ਉਹ ਮਾਨਵਜੀਤ ਨੂੰ ਦੇਖਦੇ ਹੀ ਮੇਰੇ ਨੇੜੇ ਆ ਕੇ ਕਹਿਣ ਲੱਗੀਆਂ, ਨਸੀਬਾਂ ਵਾਲੀ ਹੈ ਤੂੰ ਤਾਂ, ਜੋ ਤੈਨੂੰ ਇੰਨਾ ਹੈਂਡਸਮ ਪਤੀ ਮਿਲਿਆ, ਨਹੀਂ ਤਾਂ ਕਿਸੇ ਨੂੰ ਮੋਟਾ, ਕਿਸੇ ਨੂੰ ਸਾਂਵਲਾ, ਕਿਸੇ ਨੂੰ ਗੰਜਾ ਮਿਲ ਜਾਂਦਾ ਹੈ। ਇਹ ਸੁਣ ਕੇ ਉਹ ਹੱਸ ਪਈਆਂ ਤੇ ਮੈਂ ਵੀ ਬੜੇ ਫਖਰ ਨਾਲ ਮੁਸਕਰਾਉਣ ਲੱਗੀ। ਮੈਂ ਅਜੇ ਤੱਕ ਮਾਨਵਜੀਤ ਨੂੰ ਦੇਖਿਆ ਨਹੀਂ ਸੀ, ਪਰ ਆਪਣੀਆਂ ਸਹੇਲੀਆਂ ਦੀਆਂ ਅੱਖਾਂ ਰਾਹੀਂ ਉਸ ਨੂੰ ਵੇਖ ਲਿਆ ਸੀ ਅਤੇ ਜਿਸ ਹਿਸਾਬ ਨਾਲ ਉਹ ਉਸ ਦੀ ਤਾਰੀਫ਼ ਕਰ ਰਹੀਆਂ ਸਨ, ਮੈਨੂੰ ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਸਾਹਮਣੇ ਹੀ ਬੈਠਾ ਹੋਵੇ। ਦਿਲ ਵਿੱਚ ਅਜੀਬ ਜਿਹੀ ਖੁਸ਼ੀ ਅਤੇ ਡਰ ਸੀ। ਖੁਸ਼ੀ ਇਸ ਗੱਲ ਦੀ ਸੀ ਕਿ ਹੁਣ ਮੈਂ ਹਮੇਸ਼ਾ ਲਈ ਮਾਨਵਜੀਤ ਦੇ ਨਾਲ ਰਹਾਂਗੀ। ਇੱਕ ਹਫ਼ਤੇ ਵਿੱਚ ਮਾਨਵਜੀਤ ਨੇ ਜਿਹੜੇ ਵਾਅਦੇ ਮੇਰੇ ਨਾਲ ਕੀਤੇ ਸਨ, ਉਹਨਾਂ ਦੇ ਆਸਰੇ ਹੁਣ ਮੈਂ ਹਮੇਸ਼ਾ ਲਈ ਖੁਸ਼ੀਆਂ ਦੀਆਂ ਕਹਾਣੀਆਂ ਸੋਚ ਰਹੀ ਸੀ। ਪਰ ਇਨਸਾਨ ਨੂੰ ਜਦੋਂ ਖੁਸ਼ੀ ਮਿਲਦੀ ਹੈ ਤਾਂ ਉਹ ਕਈ ਵਾਰ ਉਸ ਖੁਸ਼ੀ 'ਤੇ ਯਕੀਨ ਹੀ ਨਹੀਂ ਕਰ ਪਾਉਂਦਾ। ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਸੀ। ਇਸ ਖੁਸ਼ੀ ਅਤੇ ਡਰ ਦੇ ਹਾਲਾਤ ਵਿੱਚ ਮੇਰੀ ਵਿਦਾਈ ਹੋ ਗਈ। ਮੈਂ ਕਮਰੇ ਵਿੱਚ ਵਹੁਟੀ ਵਾਂਗ ਸਿਰ 'ਤੇ ਘੁੰਡ ਕੱਢ ਕੇ ਮਾਨਵਜੀਤ ਦਾ ਇੰਤਜ਼ਾਰ ਕਰ ਰਹੀ ਸੀ। ਦਿਲ ਦੀਆਂ ਧੜਕਣਾਂ ਸਮੇਂ ਦੇ ਨਾਲ ਤੇਜ਼ ਹੋ ਰਹੀਆਂ ਸਨ। ਮਾਨਵਜੀਤ ਦੇ ਨਾਲ ਉਸ ਦੇ ਵੱਡੇ ਭਰਾ ਦਾ ਵੀ ਵਿਆਹ ਹੋਇਆ ਸੀ। ਇਸ ਲਈ ਘਰ ਵਿੱਚ ਇੱਕੋ ਹੀ ਦਿਨ ਦੋ ਦੁਲਹਨਾਂ ਆ ਗਈਆਂ। ਮਾਨਵਜੀਤ ਦੇ ਘਰ ਵਾਲਿਆਂ ਨੇ ਆਪਣਾ ਹਰ ਸ਼ੌਂਕ ਵਿਆਹ ਵਿੱਚ ਪੂਰਾ ਕੀਤਾ, ਕਿਉਂਕਿ ਘਰ ਦੇ ਉਹ ਆਖਰੀ ਦੋ ਬੱਚੇ ਰਹਿ ਗਏ ਸਨ। ਬਾਕੀ ਸਾਰੇ ਬੱਚਿਆਂ ਦੇ ਵਿਆਹ ਹੋ ਚੁੱਕੇ ਸਨ।
ਮੇਰੀਆਂ ਤਿੰਨ ਨਣਦਾਂ ਅਤੇ ਦੋ ਜੇਠ ਵੀ ਸਨ। ਥੋੜ੍ਹੇ ਡਰ ਵਿੱਚ ਹੀ ਕਮਰੇ ਦੇ ਦਰਵਾਜ਼ੇ 'ਤੇ ਦਸਤਕ ਹੋਈ ਅਤੇ ਮਾਨਵਜੀਤ ਦੇ ਕਦਮਾਂ ਦੇ ਪੈੜ ਚਾਲ ਸੁਣਾਈ ਦਿੱਤੀ। ਜਿਵੇਂ ਹੀ ਉਸਨੇ ਮੇਰਾ ਘੁੰਡ ਚੁੱਕਿਆ, ਮੈਂ ਉਸ ਨੂੰ ਵੇਖਦੇ ਹੀ ਹੈਰਾਨ ਰਹਿ ਗਈ। ਤੁਰੰਤ ਮੈਨੂੰ ਆਪਣੀਆਂ ਸਹੇਲੀਆਂ ਦੀਆਂ ਗੱਲਾਂ ਯਾਦ ਆ ਗਈਆਂ, ਕਿਉਂਕਿ ਮਾਨਵਜੀਤ ਵਾਕਈ ਬਹੁਤ ਹੈਂਡਸਮ ਸੀ। ਅੱਜ ਮੈਂ ਉਸ ਨੂੰ ਪਹਿਲੀ ਵਾਰ ਵੇਖਿਆ ਸੀ। ਸ਼ਾਇਦ ਇਸੇ ਕਰਕੇ ਸਾਰੀਆਂ ਉਸ ਦੀ ਬਹੁਤ ਤਾਰੀਫ ਕਰ ਰਹੀਆਂ ਸਨ, ਕਿਉਂਕਿ ਉਹ ਆਪਣੇ ਸਾਰੇ ਭੈਣ ਭਰਾਵਾਂ ਵਿੱਚ ਸਭ ਤੋਂ ਵੱਖਰਾ ਸੀ। ਪਰ ਕਹਿੰਦੇ ਹਨ ਨਾ, ਜਿਹੜੀ ਚੀਜ਼ ਇਨਸਾਨ ਦੀ ਕਿਸਮਤ ਵਿੱਚ ਨਹੀਂ ਹੁੰਦੀ, ਉਹ ਹਮੇਸ਼ਾ ਹੋਰਾਂ ਦੀਆਂ ਅੱਖਾਂ ਵਿੱਚ ਸਭ ਤੋਂ ਸੁੰਦਰ ਤੇ ਚਮਕਦਾਰ ਲੱਗਦੀ ਹੈ। ਅਗਲੇ ਸਵੇਰੇ ਮਿਲਣੀ ਦੀ ਰਸਮ ਵੀ ਬਹੁਤ ਵਧੀਆ ਤਰੀਕੇ ਨਾਲ ਹੋਈ। ਮਾਨਵਜੀਤ ਬਹੁਤ ਹੀ ਚੰਗਾ ਸੀ। ਉਸਨੇ ਮੈਨੂੰ ਮੂੰਹ ਦਿਖਾਈ ਵਿੱਚ ਸੋਨੇ ਦੀ ਅੰਗੂਠੀ ਦਿੱਤੀ। ਮੈਂ ਜਦੋਂ ਆਪਣੀ ਜਠਾਣੀ ਨੂੰ ਵੇਖਿਆ ਤਾਂ ਉਹ ਮੈਨੂੰ ਬਹੁਤ ਹੁਸ਼ਿਆਰ ਲੱਗੀ, ਕਿਉਂਕਿ ਉਹ ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਦੇਖ ਰਹੀ ਸੀ। ਹਾਲਾਂਕਿ ਉਹ ਵੀ ਮੇਰੀ ਤਰ੍ਹਾਂ ਨਵੀਂ ਨਵੇਲੀ ਦੁਲਹਨ ਸੀ, ਪਰ ਉਸ ਦੇ ਤੇਵਰ ਕੁਝ ਹੋਰ ਹੀ ਸਨ। ਉਹ ਮੈਨੂੰ ਉੱਪਰੋਂ ਹੇਠਾਂ ਤੱਕ ਆਪਣੀਆਂ ਤਿੱਖੀਆਂ ਅੱਖਾਂ ਨਾਲ ਚੀਰਦੀ ਜਾ ਰਹੀ ਸੀ। ਸ਼ਾਇਦ ਉਹ ਆਪਣੇ ਮੁਕਾਬਲੇ ਵਿੱਚ ਮੈਨੂੰ ਦੇਖ ਰਹੀ ਸੀ ਜਾਂ ਉਸ ਦੇ ਮਨ ਵਿੱਚ ਕੁਝ ਹੋਰ ਸੀ। ਖੈਰ, ਉਹ ਵਾਲੀ ਰਸਮ ਵੀ ਚੰਗੀ ਤਰ੍ਹਾਂ ਨਿਬੜ ਗਈ। ਮੇਰੀ ਸੱਸ ਨੇ ਸਾਡੇ ਦੋਵਾਂ ਦਰਾਣੀ ਤੇ ਜਠਾਣੀ ਦੇ ਕੱਪੜੇ ਬਿਲਕੁਲ ਇੱਕੋ ਜਿਹੇ ਬਣਾਏ ਸਨ, ਤਾਂ ਜੋ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਹਰ ਅੰਗ ਵਿੱਚ ਫਰਕ ਜ਼ਰੂਰ ਸੀ। ਅਸੀਂ ਦੋਵੇਂ ਇਕੱਠੇ ਬਹੁਤ ਖੁਸ਼ ਸੀ। ਮੈਨੂੰ ਤਾਂ ਆਪਣੀ ਕਿਸਮਤ 'ਤੇ ਯਕੀਨ ਹੀ ਨਹੀਂ ਆ ਰਿਹਾ ਸੀ। ਮੇਰੀ ਮਾਂ ਵੀ ਮੈਨੂੰ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ ਕਿ ਉਸਨੇ ਆਪਣੀ ਧੀ ਦਾ ਇੰਨੀ ਵਧੀਆ ਜਗ੍ਹਾ ਰਿਸ਼ਤਾ ਕਰ ਦਿੱਤਾ। ਪਰ ਕੁਝ ਹੀ ਦਿਨਾਂ ਵਿੱਚ ਸਾਡੀ ਖੁਸ਼ੀ ਨੂੰ ਨਜ਼ਰ ਲੱਗ ਗਈ। ਅਜੇ ਵਿਆਹ ਨੂੰ ਇੱਕ ਹਫ਼ਤਾ ਵੀ ਨਹੀਂ ਹੋਇਆ ਸੀ ਕਿ ਅਚਾਨਕ ਸ਼ਾਮ ਦੇ ਵੇਲੇ ਮਾਨਵਜੀਤ ਗੱਲਾਂ ਕਰਦਿਆਂ ਕਰਦਿਆਂ ਬੇਹੋਸ਼ ਹੋ ਗਿਆ। ਉਹ ਅਚਾਨਕ ਬੇਹੋਸ਼ ਹੋਇਆ ਤਾਂ ਮੇਰਾ ਸਾਹ ਹੀ ਰੁਕ ਗਿਆ, ਕਿਉਂਕਿ ਉਹ ਮੇਰੇ ਕੋਲ ਹੀ ਬੈਠਾ ਮੇਰੇ ਨਾਲ ਗੱਲਾਂ ਕਰ ਰਿਹਾ ਸੀ। ਮੇਰੇ ਚੀਕਣ ਦੀ ਆਵਾਜ਼ ਸੁਣ ਕੇ ਘਰ ਦੇ ਬਾਕੀ ਲੋਕ ਮੇਰੇ ਕਮਰੇ ਵਿੱਚ ਆ ਗਏ। ਸਾਰੇ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਲੱਗੇ। ਕੋਈ ਉਸ ਦੇ ਚਿਹਰੇ 'ਤੇ ਪਾਣੀ ਛਿੜਕਦਾ, ਕੋਈ ਉਸ ਦੇ ਪੈਰਾਂ ਦੀਆਂ ਤਲੀਆਂ ਮਲਦਾ, ਪਰ ਉਸ ਨੂੰ ਹੋਸ਼ ਨਹੀਂ ਆ ਰਿਹਾ ਸੀ। ਜਲਦੀ ਨਾਲ ਉਹ ਮਾਨਵਜੀਤ ਨੂੰ ਗੱਡੀ 'ਤੇ ਬਿਠਾ ਕੇ ਡਾਕਟਰ ਕੋਲ ਲੈ ਗਏ। ਮੇਰੇ ਸਹੁਰੇ ਸ਼ਹਿਰ ਵਿੱਚ ਹੀ ਸੀ, ਇਸ ਕਰਕੇ ਉਹ ਮਾਨਵਜੀਤ ਨੂੰ ਲੈ ਕੇ ਜਲਦੀ ਹੀ ਹਸਪਤਾਲ ਪਹੁੰਚ ਗਏ। ਅਸੀਂ ਸਭ ਘਰ ਵਿੱਚ ਬਹੁਤ ਪਰੇਸ਼ਾਨ ਸੀ। ਤਕਰੀਬਨ ਅੱਧੇ ਘੰਟੇ ਬਾਅਦ ਜਦੋਂ ਮੇਰੇ ਜੇਠ ਨੇ ਕਾਲ ਕੀਤੀ ਤਾਂ ਦੱਸਿਆ ਕਿ ਮਾਨਵਜੀਤ ਨੂੰ ਹੋਸ਼ ਆ ਗਿਆ ਹੈ। ਇਹ ਸੁਣਦੇ ਹੀ ਜਿਵੇਂ ਮੇਰੇ ਸਰੀਰ ਵਿੱਚ ਮੁੜ ਜਾਨ ਆ ਗਈ ਹੋਵੇ। ਥੋੜ੍ਹੇ ਚਿਰ ਵਿੱਚ ਹੀ ਉਸ ਨੂੰ ਘਰ ਵਿੱਚ ਲੈ ਆਏ, ਸਿਹਤਮੰਦ। ਘਰ ਆਉਂਦੇ ਹੀ ਮੇਰੀ ਸੱਸ ਜਲਦੀ ਨਾਲ ਅੱਗੇ ਵੱਧ ਕੇ ਮਾਨਵਜੀਤ ਦੇ ਗਲੇ ਲੱਗਣ ਲੱਗੀ ਅਤੇ ਰੋਣ ਲੱਗੀ। ਮੇਰੇ ਪੁੱਤ ਨੂੰ ਕਿਸ ਦੀ ਨਜ਼ਰ ਲੱਗ ਗਈ, ਜਦੋਂ ਕਿ ਮੈਂ ਆਪਣੇ ਕਮਰੇ ਦੀ ਦਹਿਲੀਜ਼ 'ਤੇ ਖੜ੍ਹੀ ਦੇਖ ਰਹੀ ਸੀ। ਇੱਕ ਤਾਂ ਨਵਾਂ-ਨਵਾਂ ਪਿਆਰ ਅਤੇ ਉੱਪਰੋਂ ਵਿਆਹ ਦੇ ਬੰਧਨ ਵਿੱਚ ਬੱਝਣ ਤੋਂ ਬਾਅਦ ਵਾਲਾ ਪਿਆਰ ਬਹੁਤ ਹੀ ਮਜ਼ਬੂਤ ਹੁੰਦਾ ਹੈ।
ਭਾਵੇਂ ਉਹ ਇੱਕ ਦਿਨ ਦਾ ਹੋਵੇ ਜਾਂ ਕਈ ਸਾਲਾਂ ਦਾ। ਅਤੇ ਵਿਆਹ ਤੋਂ ਬਾਅਦ ਔਰਤ ਦੇ ਲਈ ਸਭ ਤੋਂ ਵੱਡੀ ਦੌਲਤ ਉਸ ਦਾ ਪਤੀ ਹੀ ਤਾਂ ਹੁੰਦਾ ਹੈ, ਜਿਸ ਦੀ ਵਜ੍ਹਾ ਨਾਲ ਉਸ ਦੇ ਚਿਹਰੇ 'ਤੇ ਰੌਣਕ ਹੁੰਦੀ ਹੈ ਅਤੇ ਉਸ ਦੀ ਜ਼ਿੰਦਗੀ ਹਰ ਪਾਸੇ ਖੁਸ਼ੀਆਂ ਨਾਲ ਭਰੀ ਹੁੰਦੀ ਹੈ। ਜਦੋਂ ਮਾਨਵਜੀਤ ਨੇ ਮੇਰੇ ਵੱਲ ਵੇਖਿਆ ਤਾਂ ਉਹ ਵੀ ਮੈਨੂੰ ਮੁਸਕਰਾ ਕੇ ਕਹਿਣ ਲੱਗਾ, ਕਮਲੀਏ, ਤੂੰ ਕਿਉਂ ਰੋ ਰਹੀ ਹੈ? ਮੈਂ ਤਾਂ ਬਿਲਕੁਲ ਠੀਕ ਹਾਂ। ਇਹ ਸੁਣਦੇ ਹੀ ਮੈਂ ਦੌੜਦੀ ਹੋਈ ਉਸ ਦੇ ਨੇੜੇ ਆ ਗਈ। ਉਸ ਦੇ ਸੀਨੇ ਨਾਲ ਲੱਗ ਕੇ ਰੋਣ ਲੱਗੀ। ਮੈਨੂੰ ਅਜਿਹਾ ਮਹਿਸੂਸ ਹੋ ਰਿਹਾ ਸੀ ਜਿਵੇਂ ਕੋਈ ਮੈਨੂੰ ਮਾਨਵਜੀਤ ਤੋਂ ਖੋਹ ਲੈਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮਾਨਵਜੀਤ ਨੇ ਦਵਾਈ ਲਈ ਹੋਈ ਸੀ, ਇਸ ਲਈ ਉਹ ਰਾਤ ਨੂੰ ਜਲਦੀ ਸੌਂ ਗਿਆ, ਜਦੋਂ ਕਿ ਮੈਂ ਸਾਰੀ ਰਾਤ ਢੰਗ ਨਾਲ ਨਹੀਂ ਸੌਂ ਸਕੀ। ਵਾਰ-ਵਾਰ ਉੱਠ ਕੇ ਮਾਨਵਜੀਤ ਵੱਲ ਵੇਖਦੀ ਕਿ ਉਹ ਠੀਕ ਨਾਲ ਸੁੱਤਾ ਹੈ ਜਾਂ ਨਹੀਂ। ਸਵੇਰੇ ਜਾਗਦੇ ਹੀ ਮੈਂ ਬੜੀ ਬੇਚੈਨੀ ਨਾਲ ਮਾਨਵਜੀਤ ਨੂੰ ਜਗਾਇਆ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਉਹ ਬਹੁਤ ਦੇਰ ਸੌਂਵੇ। ਮੈਂ ਉਸ ਨਾਲ ਗੱਲਾਂ ਕਰਨਾ ਚਾਹੁੰਦੀ ਸੀ। ਨਾ ਜਾਣੇ ਮੈਨੂੰ ਕਿਉਂ ਅਜਿਹਾ ਲੱਗ ਰਿਹਾ ਸੀ ਜਿਵੇਂ ਮੇਰੇ ਕੋਲ ਸਮਾਂ ਬਹੁਤ ਘੱਟ ਹੈ। ਮਾਨਵਜੀਤ ਨਾਲ ਬੀਤ ਰਹੇ ਪਲ ਨਾ ਜਾਣੇ ਕਿਉਂ ਇੰਨੀ ਤੇਜ਼ੀ ਨਾਲ ਲੰਘ ਰਹੇ ਸਨ। ਮੇਰੀ ਆਵਾਜ਼ 'ਤੇ ਮਾਨਵਜੀਤ ਹੌਲੀ-ਹੌਲੀ ਮੁਸਕਰਾ ਕੇ ਕਹਿਣ ਲੱਗਾ, ਮੇਰਾ ਯਕੀਨ ਕਰ, ਮੈਂ ਤਾਂ ਜਿੰਦਾ ਹਾਂ। ਇਹੀ ਸੁਣਦੇ ਹੀ ਮੈਂ ਉਸ ਦੀਆਂ ਗੱਲਾਂ 'ਤੇ ਆਪਣਾ ਹੱਥ ਰੱਖ ਦਿੱਤਾ ਤੇ ਕਿਹਾ, ਮਾਨਵਜੀਤ, ਤੁਹਾਨੂੰ ਰੱਬ ਦੀ ਸਹੁੰ, ਜੇ ਅੱਜ ਤੋਂ ਬਾਅਦ ਕੋਈ ਅਜਿਹੀ ਗੱਲ ਮੂੰਹੋਂ ਕੱਢੀ ਤਾਂ, ਉਹ ਚਾਹੇ ਮਜ਼ਾਕ ਵਿੱਚ ਹੀ ਕਿਉਂ ਨਾ ਹੋਵੇ। ਤੁਸੀਂ ਜਾਣਦੇ ਹੋ ਮੇਰੇ ਸਾਰੇ ਸਾਹ ਤੁਹਾਡੇ ਨਾਲ ਹੀ ਹਨ। ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਮਰ ਜਾਵਾਂਗੀ। ਮਾਨਵਜੀਤ ਮੁਸਕਰਾ ਕੇ ਮੈਨੂੰ ਵੇਖਣ ਲੱਗਾ, ਮਰਨ ਤੇਰੇ ਦੁਸ਼ਮਣ, ਤੂੰ ਤਾਂ ਮੇਰੀ ਭੋਲੀ ਭਾਲੀ ਪਿਆਰੀ ਜਿਹੀ ਪਤਨੀ ਹੈ। ਉਸ ਦਿਨ ਮੈਂ ਇੱਕ ਪਲ ਲਈ ਵੀ ਮਾਨਵਜੀਤ ਤੋਂ ਅਲੱਗ ਨਹੀਂ ਹੋਈ ਸੀ। ਹਾਲਾਂਕਿ ਉਸ ਦਿਨ ਮਾਨਵਜੀਤ ਬਿਲਕੁਲ ਠੀਕ ਸੀ, ਪਰ ਮੇਰਾ ਦਿਲ ਬਹੁਤ ਬੇਚੈਨ ਸੀ। ਰਾਤ ਨੂੰ ਸੌਣ ਤੋਂ ਪਹਿਲਾਂ ਮਾਨਵਜੀਤ ਨੇ ਮੈਨੂੰ ਕਿਹਾ, ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ। ਮੈਂ ਉਸ ਤੋਂ ਪੁੱਛਿਆ, ਤੁਹਾਨੂੰ ਇਸ ਤਰ੍ਹਾਂ ਦਾ ਦਰਦ ਪਹਿਲਾਂ ਵੀ ਹੁੰਦਾ ਸੀ? ਪਰਸੋਂ ਤੁਹਾਨੂੰ ਕੀ ਹੋ ਗਿਆ ਸੀ ਜੋ ਅਚਾਨਕ ਤੁਸੀਂ ਬੇਹੋਸ਼ ਹੋ ਗਏ ਸੀ? ਮੇਰੇ ਸਵਾਲਾਂ ਦਾ ਉਸਨੇ ਸਿਰਫ ਇੱਕ ਹੀ ਜਵਾਬ ਦਿੱਤਾ, ਮੈਨੂੰ ਪਹਿਲਾਂ ਕਦੇ ਵੀ ਅਜਿਹਾ ਨਹੀਂ ਹੋਇਆ। ਇਹ ਕਹਿੰਦੇ-ਕਹਿੰਦੇ ਮਾਨਵਜੀਤ ਦਰਦ ਨਾਲ ਕੁਰਲਾਉਣ ਲੱਗਾ ਅਤੇ ਆਪਣੀ ਦਰਦ ਭਰੀ ਆਵਾਜ਼ ਨਾਲ ਕਹਿਣ ਲੱਗਾ, ਮੇਰੇ ਸਿਰ ਵਿੱਚ ਬਹੁਤ ਦਰਦ ਹੈ, ਅੱਜ ਮੇਰਾ ਸਿਰ ਮਾਲਿਸ਼ ਕਰ ਦੇ, ਨਹੀਂ ਤਾਂ ਤੂੰ ਇਹ ਕਰ, ਮੇਰਾ ਬਲੱਡ ਪ੍ਰੈਸ਼ਰ ਚੈੱਕ ਕਰ। ਇਹ ਕਹਿੰਦੇ ਹੀ ਉਸਨੇ ਮੁੜ ਅੱਖਾਂ ਬੰਦ ਕਰ ਲਈਆਂ। ਵੇਖਦੇ ਹੀ ਵੇਖਦੇ ਉਹ ਮੁੜ ਬੇਹੋਸ਼ ਹੋ ਗਿਆ। ਉਸ ਨੂੰ ਇਸ ਤਰ੍ਹਾਂ ਬੇਹੋਸ਼ ਹੁੰਦਾ ਵੇਖ ਕੇ ਮੇਰੇ ਹੋਸ਼ ਹੀ ਉੱਡ ਗਏ। ਮੈਂ ਰੋਂਦੀ ਹੋਈ ਕਮਰੇ ਤੋਂ ਦੌੜ ਕੇ ਬਾਹਰ ਗਈ ਅਤੇ ਪਾਗਲਾਂ ਵਾਂਗ ਆਪਣੀ ਸੱਸ ਨੂੰ ਬੁਲਾਉਣ ਲੱਗੀ, ਮਾਨਵਜੀਤ ਨੂੰ ਫਿਰ ਕੁਝ ਹੋ ਗਿਆ ਹੈ। ਮੇਰੇ ਸ਼ੋਰ ਮਚਾਉਣ 'ਤੇ ਫਿਰ ਸਾਰੇ ਘਰ ਵਾਲੇ ਇਕੱਠੇ ਹੋ ਗਏ। ਮਾਨਵਜੀਤ ਦੀ ਹਾਲਤ ਗੰਭੀਰ ਸੀ। ਇਸ ਵਾਰ ਉਸ ਨੂੰ ਵੱਡੇ ਹਸਪਤਾਲ ਵਿੱਚ ਲੈ ਗਏ। ਮੈਂ ਬਹੁਤ ਬੇਨਤੀ ਕੀਤੀ ਕਿ ਮੈਂ ਵੀ ਮਾਨਵਜੀਤ ਦੇ ਨਾਲ ਜਾਵਾਂ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਮੇਰੀ ਸੱਸ ਮੈਨੂੰ ਸਮਝਾਉਣ ਲੱਗੀ, ਤੈਨੂੰ ਉਹ ਕਿੱਥੇ ਲੈ ਕੇ ਜਾਣਗੇ, ਰਾਤ ਦਾ ਸਮਾਂ ਹੈ ਅਤੇ ਇਹ ਮਰਦਾਂ ਦੇ ਕੰਮ ਹੁੰਦੇ ਹਨ। ਮੇਰੀ ਸੱਸ ਦੇ ਇਹ ਬੋਲ ਮੇਰੇ ਦਿਲ 'ਤੇ ਬਿਜਲੀ ਵਾਂਗ ਡਿੱਗੇ। ਮੈਂ ਤਾਂ ਪਹਿਲਾਂ ਹੀ ਮਾਨਵਜੀਤ ਦੀ ਹਾਲਤ ਦੇਖ ਕੇ ਟੁੱਟੀ ਹੋਈ ਸੀ, ਉੱਪਰੋਂ ਇਸ ਤਰ੍ਹਾਂ ਦੇ ਬੋਲ ਸੁਣ ਕੇ ਚੂਰ ਹੋ ਗਈ। ਆਪਣੇ ਕਮਰੇ ਵਿੱਚ ਆ ਕੇ ਸਿਰ 'ਤੇ ਚੁੰਨੀ ਰੱਖ ਕੇ ਹੰਝੂ ਵਹਾਉਣ ਲੱਗੀ। ਮੈਂ ਆਪਣੀ ਮਾਂ ਨੂੰ ਮਾਨਵਜੀਤ ਦੀ ਹਾਲਤ ਬਾਰੇ ਕੁਝ ਨਹੀਂ ਦੱਸਿਆ ਸੀ, ਕਿਉਂਕਿ ਮੇਰੀ ਮਾਂ ਪਹਿਲਾਂ ਹੀ ਬਹੁਤ ਇਮੋਸ਼ਨਲ ਸੁਭਾਅ ਦੀ ਸੀ। ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਵੇਖ ਕੇ ਕਹਿੰਦੀ ਸੀ, ਰੱਬ ਤੇਰੀ ਕਿਸਮਤ ਮੇਰੇ ਵਰਗੀ ਨਾ ਲਿਖੇ। ਮੈਂ ਤਾਂ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ। ਥੋੜ੍ਹੇ ਸਮੇਂ ਬਾਅਦ ਫਿਰ ਮੇਰੇ ਜੇਠ ਦਾ ਫੋਨ ਆਇਆ। ਉਹਨਾਂ ਨੇ ਦੱਸਿਆ ਕਿ ਮਾਨਵਜੀਤ ਨੂੰ ਹੋਸ਼ ਆ ਗਿਆ ਹੈ, ਪਰ ਇਸ ਵਾਰ ਡਾਕਟਰ ਨੇ ਕਈ ਟੈਸਟ ਲਿਖ ਕੇ ਦਿੱਤੇ ਹਨ। ਡਾਕਟਰ ਕਹਿੰਦੇ ਹਨ ਕਿ ਸਾਰੇ ਟੈਸਟ ਜਲਦੀ ਤੋਂ ਜਲਦੀ ਕਰਵਾਏ ਜਾਣੇ ਚਾਹੀਦੇ ਹਨ, ਨਹੀਂ ਤਾਂ ਦੇਰ ਹੋ ਸਕਦੀ ਹੈ। ਮੈਨੂੰ ਮਾਨਵਜੀਤ ਲਈ ਬਹੁਤ ਫਿਕਰ ਹੋ ਰਹੀ ਸੀ। ਪਰੇਸ਼ਾਨ ਹੋ ਕੇ ਮੈਂ ਆਪਣੀ ਮਾਂ ਨੂੰ ਕਾਲ ਕਰ ਲਈ, ਇਹ ਸੋਚਦੇ ਹੋਏ ਕਿ ਹੁਣ ਮਾਨਵਜੀਤ ਦੀ ਤਬੀਅਤ ਠੀਕ ਨਹੀਂ ਜਾ ਰਹੀ, ਇਸ ਲਈ ਮਾਂ ਨੂੰ ਦੱਸਣਾ ਵੀ ਜ਼ਰੂਰੀ ਹੈ। ਫਿਰ ਮੇਰੇ ਮਨ ਵਿੱਚ ਆਇਆ ਕਿ ਸਹੁਰੇ ਕਹਿਣਗੇ ਕਿ ਅਜਿਹੇ ਸਮੇਂ 'ਤੇ ਵੀ ਕੋਈ ਵੀ ਮਾਨਵਜੀਤ ਦਾ ਪਤਾ ਲੈਣ ਨਹੀਂ ਆਇਆ। ਇਹੀ ਸੋਚਦੇ ਹੋਏ ਜਦੋਂ ਮੈਂ ਆਪਣੀ ਮਾਂ ਨੂੰ ਕਾਲ ਕੀਤੀ ਤਾਂ ਮੇਰੀ ਮਾਂ ਮੇਰੀ ਗੱਲ ਸੁਣਦੇ ਹੀ ਰੋਣ ਲੱਗੀ ਅਤੇ ਕਹਿਣ ਲੱਗੀ, ਰੱਬ ਕਰੇ ਤੇਰੀ ਕਿਸਮਤ ਮੇਰੇ ਵਰਗੀ ਨਾ ਹੋਵੇ। ਰਾਤ ਦੇ ਤਕਰੀਬਨ 11 ਵਜੇ ਜਦੋਂ ਮੇਰਾ ਜੇਠ ਅਤੇ ਸਹੁਰਾ ਮਾਨਵਜੀਤ ਨੂੰ ਲੈ ਕੇ ਘਰ ਆਏ ਤਾਂ ਉਹ ਬਹੁਤ ਪਰੇਸ਼ਾਨ ਸਨ। ਮੈਂ ਬੇਚੈਨ ਹੋ ਕੇ ਜਦੋਂ ਉਹਨਾਂ ਤੋਂ ਰਿਪੋਰਟਾਂ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗੇ, ਰਿਪੋਰਟਾਂ ਇੱਕ ਦੋ ਦਿਨ ਵਿੱਚ ਮਿਲਣਗੀਆਂ, ਪਰ ਡਾਕਟਰ ਨੇ ਕਿਹਾ ਹੈ ਕਿ ਖਤਰੇ ਦੀ ਗੱਲ ਹੈ। ਇਹ ਸੁਣਦੇ ਹੀ ਮੇਰੀ ਨਵੀਂ-ਨਵੀਂ ਜਠਾਣੀ ਮੂੰਹ ਬਣਾ ਕੇ ਮੇਰੇ ਵੱਲ ਵੇਖਦੇ ਹੋਏ ਕਹਿਣ ਲੱਗੀ, ਕੁਝ ਲੋਕਾਂ ਦੇ ਕਦਮ ਬੜੇ ਹੀ ਮਨਹੂਸ ਹੁੰਦੇ ਹਨ। ਉਹਨਾਂ ਦੀ ਵਜ੍ਹਾ ਨਾਲ ਦੂਜਿਆਂ ਦੀ ਕਿਸਮਤ ਵਿੱਚ ਆਉਣ ਵਾਲੀਆਂ ਖੁਸ਼ੀਆਂ ਵੀ ਮੂੰਹ ਮੋੜ ਲੈਂਦੀਆਂ ਹਨ। ਸ਼ਾਇਦ ਉਸ ਦਾ ਦਿਲ ਬਹੁਤ ਜਲ ਰਿਹਾ ਸੀ, ਕਿਉਂਕਿ ਉਸ ਦਾ ਵੀ ਨਵਾਂ-ਨਵਾਂ ਵਿਆਹ ਹੋਇਆ ਸੀ ਅਤੇ ਉਸ ਦੇ ਬਹੁਤ ਸਾਰੇ ਅਰਮਾਨ ਸਨ, ਜਿਵੇਂ ਹਰ ਨਵੀਂ ਦੁਲਹਨ ਦੇ ਹੁੰਦੇ ਹਨ। ਅਰਮਾਨ ਤਾਂ ਮੇਰੇ ਵੀ ਸਨ, ਪਰ ਰੱਬ ਨਾਲ ਕੌਣ ਲੜ ਸਕਦਾ ਹੈ। ਅਗਲੇ ਦਿਨ ਮੇਰੀ ਮਾਂ ਆ ਗਈ। ਉਹ ਮਾਨਵਜੀਤ ਨੂੰ ਵੇਖ ਕੇ ਰੋਣ ਲੱਗੀ। ਇਸੇ ਦੌਰਾਨ ਮੇਰੀ ਸੱਸ ਨੇ ਮੇਰੀ ਮਾਂ ਨੂੰ ਮੇਰੇ ਬਾਰੇ ਮਨਹੂਸ ਕਹਿੰਦੇ ਹੋਏ ਬਹੁਤ ਕੁਝ ਸੁਣਾਇਆ। ਮੇਰੀ ਮਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਜਲਦੀ ਹੀ ਉੱਥੋਂ ਚਲੀ ਗਈ। ਉਹ ਇੱਕ ਦੋ ਦਿਨ ਮੈਂ ਬਹੁਤ ਮੁਸ਼ਕਲ ਨਾਲ ਗੁਜ਼ਾਰੇ। ਹਰ ਵੇਲੇ ਪਰਮਾਤਮਾ ਅੱਗੇ ਅਰਦਾਸ ਕਰਦੀ ਰਹੀ ਕਿ ਮਾਨਵਜੀਤ ਦੀਆਂ ਰਿਪੋਰਟਾਂ ਬਿਲਕੁਲ ਠੀਕ ਆ ਜਾਣ। ਪਰ ਜਦੋਂ ਰਿਪੋਰਟਾਂ ਆਈਆਂ ਤਾਂ ਸਾਰੇ ਘਰ ਵਾਲਿਆਂ 'ਤੇ ਜਿਵੇਂ ਅਸਮਾਨ ਹੀ ਡਿੱਗ ਪਿਆ। ਰਿਪੋਰਟ ਮੁਤਾਬਕ ਮਾਨਵਜੀਤ ਨੂੰ ਬ੍ਰੇਨ ਟਿਊਮਰ ਸੀ। ਮੈਂ ਰਿਪੋਰਟ ਪੜ੍ਹਦੇ ਹੀ ਆਪਣੇ ਆਪ ਨੂੰ ਮਾਨਵਜੀਤ ਦੀ ਬਿਮਾਰੀ ਦੀ ਜ਼ਿੰਮੇਵਾਰ ਸਮਝਣ ਲੱਗੀ, ਕਿਉਂਕਿ ਵਿਆਹ ਤੋਂ ਪਹਿਲਾਂ ਉਹ ਬਿਲਕੁਲ ਠੀਕ ਸੀ ਅਤੇ ਅਚਾਨਕ ਹੀ ਉਸ ਨੂੰ ਬ੍ਰੇਨ ਟਿਊਮਰ ਹੋ ਗਿਆ ਸੀ। ਘਰ ਵਾਲਿਆਂ ਨੇ ਉਸ ਨੂੰ ਇੱਕ ਤੋਂ ਵੱਧ ਕੇ ਇੱਕ ਡਾਕਟਰ ਨੂੰ ਵਿਖਾਇਆ, ਪਰ ਹਰ ਵਾਰ ਨਿਰਾਸ਼ਾ ਹੀ ਹਾਸਲ ਹੋਈ। ਫਿਰ ਇੱਕ ਡਾਕਟਰ ਨੇ ਕੁਝ ਉਮੀਦ ਜਤਾਈ ਅਤੇ ਕਿਹਾ, ਆਪਰੇਸ਼ਨ ਤੋਂ ਬਾਅਦ ਟਿਊਮਰ ਕੱਢ ਦਿੱਤਾ ਜਾਵੇਗਾ, ਪਰ ਇਸ ਆਪਰੇਸ਼ਨ ਦੇ ਨਤੀਜੇ ਵਜੋਂ ਇਹ ਵੀ ਹੋ ਸਕਦਾ ਹੈ ਕਿ ਮਾਨਵਜੀਤ ਦੀਆਂ ਅੱਖਾਂ ਦੀ ਰੌਸ਼ਨੀ ਖੋ ਜਾਵੇ, ਯਾਦਦਾਸ਼ਤ ਵਿੱਚ ਕਮੀ ਆ ਸਕਦੀ ਹੈ ਜਾਂ ਦਿਮਾਗ ਦੇ ਕਿਸੇ ਵੀ ਹਿੱਸੇ 'ਤੇ ਅਸਰ ਪੈ ਸਕਦਾ ਹੈ।
ਕਿਉਂਕਿ ਇਹ ਦਿਮਾਗ ਨਾਲ ਜੁੜੀ ਬਿਮਾਰੀ ਹੈ ਅਤੇ ਆਪਰੇਸ਼ਨ ਕਰਦੇ ਸਮੇਂ ਕੁਝ ਵੀ ਹੋ ਸਕਦਾ ਹੈ। ਮਤਲਬ ਇਹ ਸੀ ਕਿ ਆਪਰੇਸ਼ਨ ਬਹੁਤ ਹੀ ਨਾਜ਼ੁਕ ਅਤੇ ਵੱਡਾ ਹੈ, ਪਰ ਆਪਰੇਸ਼ਨ ਤੋਂ ਬਿਨਾਂ ਸਾਡੇ ਕੋਲ ਹੋਰ ਕੋਈ ਚਾਰਾ ਵੀ ਤਾਂ ਨਹੀਂ ਸੀ। ਡਾਕਟਰਾਂ ਦੇ ਪਿੱਛੇ ਫਿਰਦੇ ਫਿਰਦੇ 2 ਮਹੀਨੇ ਲੰਘ ਗਏ। ਜਿਸ ਦਿਨ ਮਾਨਵਜੀਤ ਦਾ ਆਪਰੇਸ਼ਨ ਸੀ, ਉਸ ਦਿਨ ਮੇਰੀ ਆਪਣੀ ਤਬੀਅਤ ਵੀ ਬਹੁਤ ਖਰਾਬ ਹੋ ਰਹੀ ਸੀ। ਮੈਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਸਿਰ ਵਿੱਚ ਬਹੁਤ ਦਰਦ ਸੀ ਅਤੇ ਬਹੁਤ ਥਕਾਵਟ ਮਹਿਸੂਸ ਹੋ ਰਹੀ ਸੀ। ਪਹਿਲਾਂ ਮੈਂ ਸੋਚਿਆ ਸ਼ਾਇਦ ਟੈਨਸ਼ਨ ਕਾਰਨ ਹੋ ਰਿਹਾ ਹੈ, ਪਰ ਸ਼ਾਮ ਨੂੰ ਮੈਨੂੰ ਉਲਟੀਆਂ ਆਉਣ ਲੱਗੀਆਂ। ਹੁਣ ਮੈਨੂੰ ਸ਼ੱਕ ਹੋਇਆ ਕਿ ਸ਼ਾਇਦ ਮੈਂ ਪ੍ਰੈਗਨੈਂਟ ਹਾਂ, ਪਰ ਹਾਲਾਤ ਅਜਿਹੇ ਸਨ ਕਿ ਮੈਂ ਕਿਸੇ ਡਾਕਟਰ ਨੂੰ ਵੀ ਨਹੀਂ ਵਿਖਾ ਸਕਦੀ ਸੀ, ਇਸ ਲਈ ਮੈਂ ਚੁੱਪ ਹੀ ਰਹੀ। ਮਾਨਵਜੀਤ ਦਾ ਆਪਰੇਸ਼ਨ ਕਾਮਯਾਬ ਹੋ ਗਿਆ, ਪਰ ਉਸ ਨੂੰ ਹੋਸ਼ ਨਹੀਂ ਆ ਰਿਹਾ ਸੀ। ਜਦੋਂ ਹੋਸ਼ ਆਇਆ ਤਾਂ ਉਹ ਢੰਗ ਨਾਲ ਬੋਲ ਨਹੀਂ ਸਕਦਾ ਸੀ। ਅਸੀਂ ਡਾਕਟਰ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ, ਤੁਸੀਂ ਖੁਸ਼ਕਿਸਮਤ ਹੋ ਕਿ ਆਪਰੇਸ਼ਨ ਸਹੀ ਹੋ ਗਿਆ ਹੈ, ਪਰ ਇਸ ਨੂੰ ਪੂਰੀ ਤਰ੍ਹਾਂ ਠੀਕ ਹੋਣ ਵਿੱਚ ਬਹੁਤ ਸਮਾਂ ਲੱਗੇਗਾ। ਤੁਹਾਨੂੰ ਸਬਰ ਨਾਲ ਕੰਮ ਲੈਣਾ ਹੋਵੇਗਾ। ਇੱਕ ਹਫ਼ਤੇ ਤੱਕ ਮਾਨਵਜੀਤ ਹਸਪਤਾਲ ਵਿੱਚ ਹੀ ਦਾਖਲ ਰਿਹਾ। ਜਦੋਂ ਉਸ ਦੀ ਕੁਝ ਤਬੀਅਤ ਬਿਹਤਰ ਹੋਈ ਤਾਂ ਉਸ ਨੂੰ ਘਰ ਲਿਆਏ। ਜਦੋਂ ਮਾਨਵਜੀਤ ਘਰ ਆਇਆ ਅਤੇ ਜਦੋਂ ਮੈਂ ਕਮਰੇ ਵਿੱਚ ਇਕੱਲੀ ਸੀ ਤਾਂ ਉਸਨੇ ਮੇਰਾ ਹੱਥ ਫੜਦੇ ਹੋਏ ਕਿਹਾ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਇੱਕ ਦਿਨ ਵੀ ਖੁਸ਼ ਨਹੀਂ ਰੱਖ ਸਕਿਆ। ਮੈਂ ਤੇਰੇ ਨਾਲ ਕਿੰਨੇ ਵਾਅਦੇ ਕੀਤੇ ਸਨ, ਪਰ ਆਪਣਾ ਇੱਕ ਵੀ ਵਾਅਦਾ ਨਹੀਂ ਨਿਭਾ ਸਕਿਆ। ਇਹ ਕਹਿੰਦੇ ਕਹਿੰਦੇ ਉਸ ਦੀਆਂ ਅੱਖਾਂ ਭਰ ਆਈਆਂ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਵੀ ਰੋਣਾ ਆ ਗਿਆ। ਫਿਰ ਵੀ ਮੈਂ ਆਪਣੇ ਆਪ ਨੂੰ ਮਜ਼ਬੂਤ ਕੀਤਾ, ਕਿਉਂਕਿ ਜੇ ਮੈਂ ਉਸ ਦੇ ਸਾਹਮਣੇ ਰੋ ਪੈਂਦੀ ਤਾਂ ਉਹ ਹਿੰਮਤ ਹਾਰ ਜਾਂਦਾ ਅਤੇ ਉਹ ਤਾਂ ਪਹਿਲਾਂ ਹੀ ਕਮਜ਼ੋਰ ਹਾਲਤ ਵਿੱਚ ਸੀ, ਉਸ ਨੂੰ ਪਰੇਸ਼ਾਨ ਕਰਨਾ ਖਤਰਨਾਕ ਸੀ। ਮੈਂ ਮੁਸਕਰਾ ਕੇ ਉਸ ਨੂੰ ਦਿਲਾਸਾ ਦੇਣ ਲੱਗੀ। ਜਦੋਂ ਮੇਰੀ ਮਾਂ ਅਤੇ ਮੇਰਾ ਭਰਾ ਮਾਨਵਜੀਤ ਦਾ ਹਾਲ ਪੁੱਛਣ ਆਏ ਤਾਂ ਪਤਾ ਨਹੀਂ ਮੇਰੀ ਸੱਸ ਨੂੰ ਕੀ ਹੋ ਗਿਆ। ਉਹ ਮੇਰੀ ਮਾਂ ਨੂੰ ਕਹਿਣ ਲੱਗੀ, ਤੁਸੀਂ ਆਪਣੀ ਧੀ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲੈ ਜਾਓ। ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਪਹਿਲਾਂ ਮੈਨੂੰ ਸਮਝ ਨਹੀਂ ਆਈ, ਪਰ ਉਹਨਾਂ ਨੇ ਬਹੁਤ ਹੀ ਸਖਤ ਲਹਿਜੇ ਵਿੱਚ ਕਿਹਾ ਸੀ, ਜਿਸ ਕਰਕੇ ਮੇਰੀ ਮਾਂ ਨਾ ਕੋਈ ਜਵਾਬ ਦੇ ਸਕੀ ਅਤੇ ਨਾ ਹੀ ਪੁੱਛ ਸਕੀ। ਸੱਸ ਆਪਣਾ ਫੈਸਲਾ ਸੁਣਾ ਕੇ ਉੱਥੋਂ ਚਲੀ ਗਈ। ਇਹ ਸੁਣਦੇ ਹੀ ਮੈਂ ਬਹੁਤ ਹੈਰਾਨ ਰਹਿ ਗਈ। ਮੈਂ ਮਾਨਵਜੀਤ ਨੂੰ ਇਸ ਹਾਲਤ ਵਿੱਚ ਕਿਵੇਂ ਛੱਡ ਕੇ ਜਾ ਸਕਦੀ ਸੀ? ਪਰ ਇਹ ਗੱਲ ਮੇਰੇ ਭਰਾ ਨੇ ਵੀ ਸੁਣ ਲਈ ਸੀ। ਉਸ ਨੂੰ ਬਹੁਤ ਗੁੱਸਾ ਆਇਆ ਅਤੇ ਉਹ ਮੈਨੂੰ ਜ਼ਬਰਦਸਤੀ ਉੱਥੋਂ ਲੈ ਗਿਆ। ਉਸ ਨੇ ਮੈਨੂੰ ਇੱਕ ਵਾਰੀ ਵੀ ਗੱਲ ਨਹੀਂ ਕਰਨ ਦਿੱਤੀ। ਪੇਕੇ ਆ ਕੇ ਮੈਨੂੰ ਭਲਾ ਕਿੱਥੋਂ ਸਕੂਨ ਮਿਲਣਾ ਸੀ। ਮੈਂ ਕਈ ਵਾਰ ਮਾਨਵਜੀਤ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਲ ਅਟੈਂਡ ਨਹੀਂ ਕਰ ਸਕਦਾ ਸੀ, ਕਿਉਂਕਿ ਡਾਕਟਰ ਨੇ ਉਸ ਨੂੰ ਸਖਤ ਮਨ੍ਹਾ ਕੀਤਾ ਸੀ ਕਿ ਮਾਨਵਜੀਤ ਜ਼ਿਆਦਾ ਗੱਲ ਨਾ ਕਰੇ। ਪਤਾ ਨਹੀਂ ਉਹਨਾਂ ਨੇ ਮਾਨਵਜੀਤ ਨੂੰ ਕੀ ਕੁਝ ਕਿਹਾ ਹੋਵੇਗਾ। ਕੁਝ ਦਿਨ ਮੈਂ ਬਹੁਤ ਮੁਸ਼ਕਲਾਂ ਨਾਲ ਪੇਕਿਆਂ ਵਿੱਚ ਗੁਜ਼ਾਰੇ। ਆਖਿਰ ਮੈਂ ਆਪਣੀ ਮਾਂ ਨੂੰ ਕਹਿਣ ਲੱਗੀ, ਤੁਸੀਂ ਭਰਾ ਨੂੰ ਕਹੋ ਕਿ ਉਹ ਮੈਨੂੰ ਮਾਨਵਜੀਤ ਕੋਲ ਛੱਡ ਆਵੇ। ਮੈਨੂੰ ਲੱਗ ਰਿਹਾ ਸੀ ਕਿ ਕੁਝ ਬਹੁਤ ਵੱਡਾ ਹੋ ਜਾਵੇਗਾ। ਤੁਸੀਂ ਇਹ ਸਭ ਕਿਵੇਂ ਕਰ ਸਕਦੇ ਹੋ? ਉਹ ਮੇਰਾ ਪਤੀ ਹੈ। ਕਿਸੇ ਨੂੰ ਹੱਕ ਨਹੀਂ ਕਿ ਮੈਨੂੰ ਉਸ ਤੋਂ ਵੱਖ ਕਰੇ। ਪਰ ਮੇਰੀ ਮਾਂ ਕਹਿਣ ਲੱਗੀ, ਤੇਰੀ ਸੱਸ ਤੈਨੂੰ ਮਨਹੂਸ ਸਮਝ ਚੁੱਕੀ ਹੈ।
ਇਸ ਲਈ ਉਸਨੇ ਤੈਨੂੰ ਇੱਥੇ ਭੇਜਿਆ ਹੈ ਤਾਂ ਜੋ ਉਹ ਆਪਣੇ ਪੁੱਤ ਦਾ ਇਲਾਜ ਕਰਵਾ ਸਕੇ ਅਤੇ ਜੇ ਤੂੰ ਇਸ ਦੌਰਾਨ ਉੱਥੇ ਚਲੀ ਗਈ ਤਾਂ ਉਹ ਤੈਨੂੰ ਜਿਉਂਦਾ ਨਹੀਂ ਛੱਡੇਗੀ। ਫਿਰ ਵੀ ਉਹਨਾਂ ਦਾ ਪੁੱਤ ਹੈ, ਸਭ ਤੇਰੇ ਖਿਲਾਫ ਹੋ ਗਏ ਹਨ। ਹੱਦ ਤਾਂ ਇਹ ਹੈ ਕਿ ਮਾਂ ਵੀ। ਫਿਰ ਮੈਂ ਮਜਬੂਰ ਹੋ ਕੇ ਆਪਣੇ ਸਹੁਰੇ ਨੂੰ ਕਾਲ ਕੀਤੀ। ਪਹਿਲੀਆਂ ਦੋ ਕਾਲਾਂ ਉਹਨਾਂ ਨੇ ਰਿਸੀਵ ਨਹੀਂ ਕੀਤੀਆਂ, ਪਰ ਤੀਜੀ ਵਾਰ ਜਦੋਂ ਉਹਨਾਂ ਨੇ ਕਾਲ ਉਠਾਈ ਤਾਂ ਉਹਨਾਂ ਨੇ ਫੋਨ ਚੁੱਕਦੇ ਹੀ ਕਿਹਾ, ਹੁਣ ਤੂੰ ਕੀ ਚਾਹੁੰਦੀ ਹੈ? ਮਾਨਵਜੀਤ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਸੁਣਦੇ ਹੀ ਮੇਰੀ ਰੂਹ ਕੰਬ ਗਈ। ਮੈਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਪੁੱਛਾਂ ਜਾਂ ਕੀ ਬੋਲਾਂ। ਸਿਰਫ ਮੈਂ ਇੰਨਾ ਕਿਹਾ, ਇਹ ਕਿਵੇਂ ਹੋਇਆ, ਕਦੋਂ ਹੋਇਆ? ਮੈਨੂੰ ਤਾਂ ਪੇਕੇ ਆਏ ਹੋਏ ਸਿਰਫ 2 ਹਫ਼ਤੇ ਹੋਏ ਹਨ। ਉਹਨਾਂ ਨੇ ਮੇਰਾ ਸਵਾਲ ਸੁਣ ਕੇ ਫੋਨ ਕੱਟ ਦਿੱਤਾ ਤੇ ਇਸ ਤੋਂ ਬਾਅਦ ਉਹਨਾਂ ਨੇ ਮੇਰੀ ਕੋਈ ਵੀ ਕਾਲ ਕਦੇ ਅਟੈਂਡ ਨਹੀਂ ਕੀਤੀ। ਜਦੋਂ ਮੈਂ ਘਰ ਵਿੱਚ ਦੱਸਿਆ ਤਾਂ ਘਰ ਵਿੱਚ ਅਜੀਬ ਜਿਹਾ ਮਾਤਮ ਛਾ ਗਿਆ, ਪਰ ਇਹ ਅਜਿਹਾ ਮਾਤਮ ਸੀ ਜੋ ਮੇਰੇ ਘਰ ਵਾਲਿਆਂ ਨੇ ਮੇਰੇ ਲਈ ਹੋਰ ਜ਼ਿਆਦਾ ਬਣਾ ਦਿੱਤਾ, ਕਿਉਂਕਿ ਹੁਣ ਉਹ ਸਭ ਵੀ ਮੈਨੂੰ ਹੀ ਮਨਹੂਸ ਸਮਝਣ ਲੱਗੇ ਸਨ। ਮੈਂ ਬਹੁਤ ਮੁਸ਼ਕਲ ਨਾਲ ਆਪਣੀ ਮਾਂ ਨੂੰ ਮਨਾਇਆ ਅਤੇ ਆਪਣੇ ਸਹੁਰੇ ਪਹੁੰਚੀ। ਹਾਲਾਂਕਿ ਮੇਰਾ ਭਰਾ ਇਸ ਗੱਲ 'ਤੇ ਵੀ ਨਾਰਾਜ਼ ਸੀ। ਉਹ ਕਹਿਣ ਲੱਗਾ, ਉਹਨਾਂ ਨੇ ਸਾਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਅਤੇ ਤੂੰ ਕਿਸ ਮੂੰਹ ਨਾਲ ਉਹਨਾਂ ਦੇ ਘਰ ਜਾਵੇਂਗੀ। ਪਰ ਮੇਰਾ ਦਿਲ ਕਦੇ ਵੀ ਸਕੂਨ ਵਿੱਚ ਨਹੀਂ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਉੱਥੇ ਤਾਲਾ ਲੱਗਿਆ ਹੋਇਆ ਸੀ, ਕਿਉਂਕਿ ਮੈਂ ਉੱਥੇ ਨਵੀਂ-ਨਵੀਂ ਦੁਲਹਨ ਬਣ ਕੇ ਗਈ ਸੀ। ਇਸ ਕਰਕੇ ਮੈਂ ਕਿਸੇ ਗੁਆਂਢੀ ਨੂੰ ਵੀ ਨਹੀਂ ਜਾਣਦੀ ਸੀ। ਖੈਰ, ਮੇਰੀ ਮਾਂ ਨੇ ਨਾਲ ਵਾਲੇ ਗੁਆਂਢੀ ਨੂੰ ਪੁੱਛਿਆ ਕਿ ਮੇਰੇ ਸਹੁਰੇ ਪਰਿਵਾਰ ਵਾਲੇ ਕਿੱਥੇ ਹਨ। ਉਹ ਕਹਿਣ ਲੱਗੇ, ਉਹ ਤਾਂ ਇਹ ਘਰ ਛੱਡ ਕੇ ਚਲੇ ਗਏ ਹਨ। ਜਦੋਂ ਮੇਰੀ ਮਾਂ ਨੇ ਮਾਨਵਜੀਤ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ, ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਦੂਜੇ ਗੁਆਂਢੀ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੇ, ਅਸੀਂ ਤਾਂ ਸਿਰਫ ਇੱਕ ਹਫ਼ਤਾ ਪਹਿਲਾਂ ਹੀ ਕਿਰਾਏ ਦੇ ਮਕਾਨ ਵਿੱਚ ਆਏ ਹਾਂ। ਸਾਨੂੰ ਨਾ ਹੀ ਮਾਨਵਜੀਤ ਬਾਰੇ ਕੁਝ ਪਤਾ ਹੈ ਅਤੇ ਨਾ ਹੀ ਉਹਨਾਂ ਦੇ ਘਰ ਵਾਲਿਆਂ ਬਾਰੇ। ਮੇਰੀ ਮਾਂ ਮੈਨੂੰ ਵਾਪਸ ਘਰ ਲੈ ਆਈ ਅਤੇ ਕਹਿਣ ਲੱਗੀ, ਉਹ ਲੋਕ ਤੈਥੋਂ ਪਿੱਛਾ ਛੁਡਾਉਣਾ ਚਾਹੁੰਦੇ ਸਨ ਅਤੇ ਛੁਡਾ ਲਿਆ। ਹੁਣ ਮਾਨਵਜੀਤ ਇਸ ਦੁਨੀਆ ਵਿੱਚ ਨਹੀਂ ਰਿਹਾ, ਤੂੰ ਘਰ ਵਿੱਚ ਬੈਠੀ ਰਹਿ ਅਤੇ ਆਪਣੀ ਇੱਜ਼ਤ ਬਚਾ। ਪਰ ਇੱਜ਼ਤ ਕਿੱਥੋਂ ਬਚਦੀ? ਮੇਰੀ ਤਬੀਅਤ ਦਿਨੋਂ ਦਿਨ ਹੋਰ ਖਰਾਬ ਹੁੰਦੀ ਜਾ ਰਹੀ ਸੀ। ਮੇਰੀ ਹਾਲਤ ਵੇਖ ਕੇ ਮੇਰੀ ਭਾਬੀ ਕਹਿਣ ਲੱਗੀ, ਅੰਮ੍ਰਿਤਾ, ਕਿਤੇ ਤੂੰ ਪ੍ਰੈਗਨੈਂਟ ਤਾਂ ਨਹੀਂ? ਤੇਰੀ ਹਾਲਤ ਵੇਖ ਕੇ ਮੈਨੂੰ ਸ਼ੱਕ ਹੋ ਰਿਹਾ ਹੈ। ਦੂਜੀ ਭਾਬੀ ਕਹਿਣ ਲੱਗੀ, ਹੇ ਰੱਬਾ, ਹੁਣ ਤਾਂ ਇੱਕ ਹੋਰ ਜ਼ਿੰਮੇਵਾਰੀ ਸੰਭਾਲਣੀ ਪਵੇਗੀ। ਹਾਲਾਂਕਿ ਅਜੇ ਇਹ ਪੱਕਾ ਨਹੀਂ ਸੀ ਕਿ ਮੈਂ ਸੱਚਮੁੱਚ ਪ੍ਰੈਗਨੈਂਟ ਹਾਂ। ਖੈਰ, ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੀ ਮਾਂ ਘਰ ਵਿੱਚ ਇੱਕ ਨਰਸ ਲਿਆਈ। ਉਸਨੇ ਚੈੱਕ ਕਰਨ ਤੋਂ ਬਾਅਦ ਕਿਹਾ ਕਿ ਮੈਂ ਸੱਚਮੁੱਚ ਪ੍ਰੈਗਨੈਂਟ ਹਾਂ। ਬਲਕਿ ਉਹ ਮੁਬਾਰਕਾਂ ਦਿੰਦੀ ਹੋਈ ਕਹਿਣ ਲੱਗੀ, ਖੁਸ਼ਖਬਰੀ ਹੈ। ਇਹ ਲਫ਼ਜ਼ ਸੁਣ ਕੇ ਮੈਨੂੰ ਕੋਈ ਖੁਸ਼ੀ ਨਹੀਂ ਹੋਈ, ਕਿਉਂਕਿ ਮਾਨਵਜੀਤ ਹੁਣ ਇਸ ਦੁਨੀਆ ਵਿੱਚ ਨਹੀਂ ਸੀ, ਤਾਂ ਇਹ ਖੁਸ਼ਖਬਰੀ ਕਿਸ ਲਈ ਸੀ? ਮੇਰੇ ਬੱਚੇ ਨੂੰ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਸਭ ਮਨਹੂਸ ਸਮਝਣ ਲੱਗੇ ਸਨ। ਹੌਲੀ-ਹੌਲੀ ਸਮਾਂ ਲੰਘਦਾ ਗਿਆ ਅਤੇ ਉਹ ਦਿਨ ਵੀ ਆ ਗਿਆ ਜਦੋਂ ਮੈਂ ਇੱਕ ਪੁੱਤ ਨੂੰ ਜਨਮ ਦਿੱਤਾ।
ਮੇਰਾ ਪੁੱਤ ਬਿਲਕੁਲ ਮਾਨਵਜੀਤ ਵਾਂਗ ਹੀ ਲੱਗਦਾ ਸੀ। ਮੈਂ ਆਪਣੇ ਪੁੱਤ ਨੂੰ ਗੋਦ ਵਿੱਚ ਲੈ ਕੇ ਅੱਖਾਂ ਭਰ ਭਰ ਕੇ ਰੋਣ ਲੱਗ ਪਈ ਅਤੇ ਕੁਝ ਦਿਨਾਂ ਦੇ ਮਾਨਵਜੀਤ ਦੇ ਪਿਆਰ ਨੂੰ ਯਾਦ ਕਰਨ ਲੱਗ ਪਈ। ਮੇਰਾ ਅਤੇ ਮਾਨਵਜੀਤ ਦਾ ਸਾਥ ਭਾਵੇਂ ਥੋੜ੍ਹਾ ਸੀ, ਪਰ ਮੇਰੀ ਜ਼ਿੰਦਗੀ ਦਾ ਆਸਰਾ ਹੁਣ ਸਿਰਫ ਉਸ ਦੀਆਂ ਕੁਝ ਯਾਦਾਂ ਹੀ ਬਣ ਗਈਆਂ ਸਨ। ਜਦੋਂ ਮੇਰਾ ਪੁੱਤ ਪੈਦਾ ਹੋਇਆ ਤਾਂ ਮੇਰੇ ਭਰਾ ਨੇ ਮੇਰੀ ਮਾਂ ਨੂੰ ਕਹਿਣਾ ਸ਼ੁਰੂ ਕੀਤਾ, ਤੁਸੀਂ ਇਸ ਦਾ ਕਿਤੇ ਹੋਰ ਵਿਆਹ ਕਰਵਾ ਦਿਓ। ਪਰ ਮੇਰਾ ਦਿਲ ਇਹ ਗੱਲ ਨਹੀਂ ਮੰਨਦਾ ਸੀ, ਕਿਉਂਕਿ ਮਾਨਵਜੀਤ ਨੂੰ ਮੈਂ ਆਪਣੀਆਂ ਅੱਖਾਂ ਨਾਲ ਮ੍ਰਿਤਕ ਸਰੀਰ ਵਿੱਚ ਨਹੀਂ ਦੇਖਿਆ ਸੀ। ਮੈਨੂੰ ਯਕੀਨ ਸੀ ਕਿ ਮਾਨਵਜੀਤ ਜਿੰਦਾ ਹੈ। ਫਿਰ ਦਿਲ ਵਿੱਚ ਇਹ ਵੀ ਸੋਚਦੀ ਕਿ ਜੇਕਰ ਉਹ ਜਿੰਦਾ ਹੈ ਤਾਂ ਉਸਨੇ ਕਦੇ ਕਾਲ ਕਿਉਂ ਨਹੀਂ ਕੀਤੀ। ਮੇਰਾ ਨੰਬਰ ਤਾਂ ਉਹੀ ਸੀ, ਮੈਂ ਆਪਣਾ ਫੋਨ ਨੰਬਰ ਵੀ ਨਹੀਂ ਬਦਲਿਆ ਸੀ। ਸਾਡੇ ਘਰ ਦਾ ਪਤਾ ਵੀ ਉਸਨੂੰ ਪਤਾ ਸੀ। ਮੇਰੀ ਮਾਂ ਨੇ ਮੇਰੇ 'ਤੇ ਬਹੁਤ ਜ਼ੋਰ ਦਿੱਤਾ ਕਿ ਮੈਂ ਦੂਜਾ ਵਿਆਹ ਕਰਵਾ ਲਵਾਂ, ਪਰ ਮੇਰੀ ਜ਼ਿੰਦਗੀ ਦਾ ਕੁਝ ਨਹੀਂ ਪਤਾ ਸੀ। ਮੈਂ ਆਪਣੀ ਮਾਂ ਨੂੰ ਕਹਿਣ ਲੱਗੀ, ਮੈਂ ਕਿਸੇ ਸਕੂਲ ਵਿੱਚ ਨੌਕਰੀ ਕਰ ਲਵਾਂਗੀ ਅਤੇ ਆਪਣੇ ਪੁੱਤ ਦੀ ਪਰਵਰਿਸ਼ ਕਰਾਂਗੀ। ਮੇਰਾ ਪੁੱਤ ਮੇਰੇ ਕੋਲ ਹੈ, ਮੈਂ ਇਸ ਦੇ ਸਹਾਰੇ ਜ਼ਿੰਦਗੀ ਗੁਜ਼ਾਰ ਲਵਾਂਗੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ ਅਤੇ ਮੈਂ ਸਕੂਲ ਵਿੱਚ ਨੌਕਰੀ ਸ਼ੁਰੂ ਕਰ ਦਿੱਤੀ। ਪੁੱਤ ਨੂੰ ਵੀ ਆਪਣੇ ਨਾਲ ਹੀ ਲਿਜਾਂਦੀ ਸੀ, ਕਿਉਂਕਿ ਘਰ ਵਿੱਚ ਉਸ ਨੂੰ ਕੌਣ ਸੰਭਾਲਦਾ। ਜ਼ਿੰਦਗੀ ਤਾਂ ਹੁਣ ਗੁਜ਼ਾਰਨੀ ਹੀ ਸੀ। ਇਸੇ ਦੌਰਾਨ ਮੇਰੇ ਵੱਡੇ ਭਰਾ ਦਾ ਟਰਾਂਸਫਰ ਹੋ ਗਿਆ। ਉਸ ਦਾ ਟਰਾਂਸਫਰ ਦੂਜੇ ਸ਼ਹਿਰ ਵਿੱਚ ਹੋਇਆ। ਉਸ ਨੇ ਮੈਨੂੰ ਕਿਹਾ, ਤੂੰ ਵੀ ਸਾਡੇ ਨਾਲ ਚੱਲ। ਮੈਂ ਉਸ ਦੇ ਨਾਲ ਚਲੀ ਗਈ, ਕਿਉਂਕਿ ਮੇਰੇ ਦੋਵੇਂ ਛੋਟੇ ਭਰਾ ਮੈਨੂੰ ਬਿਲਕੁਲ ਵੀ ਨਹੀਂ ਪੁੱਛਦੇ ਸਨ। ਮੈਂ ਸੋਚਿਆ ਵੱਡਾ ਭਰਾ ਹੈ, ਕੁਝ ਤਾਂ ਖਿਆਲ ਰੱਖੇਗਾ। ਮੇਰੀ ਮਾਂ ਪੁਰਾਣੇ ਘਰ ਵਿੱਚ ਹੀ ਰਹੀ। ਮੈਂ ਆਪਣੇ ਵੱਡੇ ਭਰਾ ਦੇ ਨਾਲ ਨਵੇਂ ਸ਼ਹਿਰ ਵਿੱਚ ਆ ਗਈ। ਮੇਰੀ ਕਿਹੜਾ ਸਰਕਾਰੀ ਨੌਕਰੀ ਸੀ, ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ। ਇਹ ਸ਼ਹਿਰ ਬਹੁਤ ਹੀ ਚੰਗਾ ਸੀ। ਇਥੋਂ ਦੇ ਲੋਕ ਵੀ ਬਹੁਤ ਨੇਕ ਸਨ। ਸ਼ਾਇਦ ਪੁਰਾਣੇ ਸ਼ਹਿਰ ਦੀਆਂ ਡਰਾਉਣੀਆਂ ਯਾਦਾਂ ਹੀ ਸਨ, ਜਿਨ੍ਹਾਂ ਕਰਕੇ ਉੱਥੇ ਰਹਿਣਾ ਚੰਗਾ ਨਹੀਂ ਲੱਗਦਾ ਸੀ। ਇਸ ਲਈ ਨਵੇਂ ਸ਼ਹਿਰ ਦੇ ਨਵੇਂ ਲੋਕ ਮੈਨੂੰ ਚੰਗੇ ਲੱਗਣ ਲੱਗ ਪਏ। ਨਵੇਂ ਸ਼ਹਿਰ ਵਿੱਚ ਹਾਲਾਤ ਵੀ ਕੁਝ ਬਿਹਤਰ ਹੋ ਗਏ। ਇੱਕ ਤਾਂ ਮੇਰਾ ਪੜ੍ਹਾਉਣ ਦਾ ਤਜਰਬਾ ਸੀ ਅਤੇ ਦੂਜਾ ਮੇਰੇ ਭਰਾ ਦੇ ਘਰ ਦੇ ਨੇੜੇ ਹੀ ਇੱਕ ਪ੍ਰਾਈਵੇਟ ਸਕੂਲ ਸੀ। ਮੈਂ ਉੱਥੇ ਟੀਚਿੰਗ ਸ਼ੁਰੂ ਕਰ ਦਿੱਤੀ। ਸਕੂਲ ਦੀ ਮੈਡਮ ਬਹੁਤ ਹੀ ਚੰਗੀ ਸੀ। ਹੁਣ ਮੇਰਾ ਪੁੱਤ ਵੀ ਵੱਡਾ ਹੋ ਗਿਆ ਸੀ। ਉਹ ਚੌਥੀ ਜਮਾਤ ਵਿੱਚ ਪੜ੍ਹਦਾ ਸੀ। ਮੈਡਮ ਨੂੰ ਮੇਰੇ ਪੁੱਤ ਨਾਲ ਵੀ ਬਹੁਤ ਪਿਆਰ ਹੋ ਗਿਆ। ਜਦੋਂ ਉਹਨਾਂ ਨੇ ਮੇਰੀ ਹੱਡ ਬੀਤੀ ਸੁਣੀ ਤਾਂ ਉਹ ਮੇਰੇ ਨਾਲ ਹੋਰ ਵੀ ਜ਼ਿਆਦਾ ਹਮਦਰਦੀ ਕਰਨ ਲੱਗ ਪਈ। ਦਿਨ ਵਿੱਚ ਮੈਂ ਸਕੂਲ ਵਿੱਚ ਪੜ੍ਹਾਉਂਦੀ ਅਤੇ ਸ਼ਾਮ ਨੂੰ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਦਿੰਦੀ ਸੀ। ਦਿਨ ਬਹੁਤ ਤੇਜ਼ੀ ਨਾਲ ਲੰਘਦੇ ਜਾ ਰਹੇ ਸਨ, ਪਰ ਇਸ ਦੌਰਾਨ ਕੋਈ ਵੀ ਦਿਨ ਅਜਿਹਾ ਨਹੀਂ ਸੀ ਜਦੋਂ ਮੈਂ ਮਾਨਵਜੀਤ ਨੂੰ ਯਾਦ ਨਾ ਕਰਦੀ ਹੋਵਾਂ। ਮੇਰਾ ਪੁੱਤ ਜਦੋਂ ਵੀ ਆਪਣੇ ਪਾਪਾ ਬਾਰੇ ਪੁੱਛਦਾ ਤਾਂ ਮੈਂ ਹਮੇਸ਼ਾ ਇਹੀ ਕਹਿੰਦੀ, ਤੇਰੇ ਪਾਪਾ ਮੁਲਕ ਤੋਂ ਬਾਹਰ ਹਨ। ਅਸਲ ਵਿੱਚ ਮੈਂ ਉਸ ਨੂੰ ਝੂਠ ਬੋਲਦੀ ਰਹੀ। ਸਾਡੀ ਹਰ ਸਾਲਗਿਰਾਹ 'ਤੇ ਮੈਂ ਉਸ ਨੂੰ ਇੱਕ ਤੋਹਫ਼ਾ ਦੇ ਕੇ ਕਹਿੰਦੀ, ਇਹ ਤੇਰੇ ਪਾਪਾ ਨੇ ਬਾਹਰੋਂ ਭੇਜਿਆ ਹੈ। ਪਰ ਹੁਣ ਉਹ ਵੱਡਾ ਹੋ ਰਿਹਾ ਸੀ। ਉਹ ਹੁਣ ਆਪਣੇ ਪਿਤਾ ਦੀ ਘਾਟ ਨੂੰ ਮਹਿਸੂਸ ਕਰਨ ਲੱਗਾ ਸੀ। ਸਕੂਲ ਵਿੱਚ ਪੜ੍ਹਾਉਂਦੇ ਹੋਏ ਮੈਨੂੰ 5 ਸਾਲ ਲੰਘ ਗਏ। ਮੇਰਾ ਪੁੱਤ ਵੀ ਪਹਿਲਾਂ ਨਾਲੋਂ ਵੱਡਾ ਹੋ ਗਿਆ। ਇਸ ਦੌਰਾਨ ਮੈਡਮ ਨੇ ਕਈ ਵਾਰ ਮੈਨੂੰ ਸਲਾਹ ਦਿੱਤੀ ਕਿ ਮੈਂ ਦੂਜਾ ਵਿਆਹ ਕਰਵਾ ਲਵਾਂ, ਪਰ ਮੈਂ ਹਮੇਸ਼ਾ ਉਹਨਾਂ ਨੂੰ ਇਹੀ ਕਹਿੰਦੀ, ਮੇਰਾ ਦਿਲ ਕਹਿੰਦਾ ਹੈ ਕਿ ਮਾਨਵਜੀਤ ਜਿੰਦਾ ਹੈ।
ਇੱਕ ਦਿਨ ਮੈਡਮ ਨੇ ਮੈਨੂੰ ਦਫ਼ਤਰ ਵਿੱਚ ਬੁਲਾਇਆ ਅਤੇ ਮੈਨੂੰ ਵਿਆਹ ਦਾ ਕਾਰਡ ਦਿੰਦਿਆਂ ਕਹਿਣ ਲੱਗੀ, ਮੇਰੀ ਧੀ ਦਾ ਵਿਆਹ ਹੈ, ਤੂੰ ਆਪਣੇ ਪੁੱਤ ਸਮੇਤ ਜ਼ਰੂਰ ਆਈਂ। ਕਿਉਂਕਿ ਮੇਰਾ ਉਹਨਾਂ ਨਾਲ ਬਹੁਤ ਵਧੀਆ ਰਿਸ਼ਤਾ ਸੀ, ਇਸ ਲਈ ਮੈਂ ਨਾ ਚਾਹੁੰਦੇ ਹੋਏ ਵੀ ਇਨਕਾਰ ਨਹੀਂ ਕਰ ਸਕੀ। ਵਿਆਹ ਕੁਝ ਦਿਨ ਬਾਅਦ ਸੀ। ਮੈਂ ਹਮੇਸ਼ਾ ਦੀ ਤਰ੍ਹਾਂ ਵਿਧਵਾ ਵਾਲਾ ਲਿਬਾਸ, ਯਾਨੀ ਕਿ ਫਿੱਕੇ ਚਿੱਟੇ ਜਿਹੇ ਕੱਪੜੇ ਪਾ ਲਏ, ਉਦਾਸ ਦਿਲ ਨਾਲ, ਪਰ ਚਿਹਰੇ 'ਤੇ ਝੂਠੀ ਮੁਸਕਾਨ ਸਜਾਈ। ਜਦੋਂ ਮੈਡਮ ਦੀ ਧੀ ਦੀ ਬਰਾਤ ਆਈ ਤਾਂ ਮੈਂ ਉੱਥੇ ਉਸ ਸ਼ਖਸ ਨੂੰ ਦੇਖਿਆ ਜਿਸ ਦਾ ਮੈਂ ਸਦੀਆਂ ਤੋਂ ਇੰਤਜ਼ਾਰ ਕਰ ਰਹੀ ਸੀ। ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ, ਪਰ ਉਹ ਬਰਾਤੀਆਂ ਵਿੱਚ ਖੜ੍ਹਾ ਮੁਸਕਰਾ ਰਿਹਾ ਸੀ। ਮਾਨਵਜੀਤ ਮੇਰੇ ਸਾਹਮਣੇ ਖੜ੍ਹਾ ਸੀ। ਅਚਾਨਕ ਹੀ ਜਦੋਂ ਉਸ ਦੀ ਨਜ਼ਰ ਮੇਰੇ 'ਤੇ ਪਈ ਤਾਂ ਉਸ ਦਾ ਚਿਹਰਾ ਫਿੱਕਾ ਪੈ ਗਿਆ, ਜਦੋਂ ਕਿ ਮੈਂ ਉੱਥੇ ਖੜ੍ਹੀ ਰਹਿ ਗਈ, ਬਿਲਕੁਲ ਸੁੰਨੀ ਹਾਲਤ ਵਿੱਚ। ਮੈਨੂੰ ਆਪਣੀਆਂ ਧੜਕਣਾਂ ਬੰਦ ਹੁੰਦੀਆਂ ਮਹਿਸੂਸ ਹੋਈਆਂ। ਅੱਜ ਮੇਰਾ ਦਿਲ ਸੱਚਮੁੱਚ ਜਿੱਤ ਗਿਆ ਸੀ। ਉਹ ਦਿਲ ਜਿਸ ਨੇ ਹਮੇਸ਼ਾ ਇਹ ਉਮੀਦ ਰੱਖ ਕੇ ਮੈਨੂੰ ਜਿੰਦਾ ਰੱਖਿਆ ਸੀ ਕਿ ਮਾਨਵਜੀਤ ਜਿੰਦਾ ਹੈ ਅਤੇ ਉਹ ਕਿਸੇ ਨਾ ਕਿਸੇ ਮੋੜ 'ਤੇ ਮੈਨੂੰ ਜ਼ਰੂਰ ਮਿਲੇਗਾ, ਅਤੇ ਅੱਜ ਉਹ ਮਿਲ ਗਿਆ ਸੀ। ਮੈਂ ਉਸ ਵੇਲੇ ਮਾਨਵਜੀਤ ਨਾਲ ਕੁਝ ਵੀ ਗੱਲ ਨਾ ਕਰ ਸਕੀ। ਵਿਆਹ ਵਿੱਚ ਬਹੁਤ ਮੁਸ਼ਕਲ ਨਾਲ ਮੈਂ ਸਾਰੀਆਂ ਰਸਮਾਂ ਮੁਕੰਮਲ ਹੋਣ ਦਾ ਇੰਤਜ਼ਾਰ ਕਰਨ ਲੱਗ ਪਈ। ਮੈਨੂੰ ਪਤਾ ਸੀ ਕਿ ਜਿਵੇਂ ਉਸਨੇ ਮੈਨੂੰ ਦੇਖਿਆ ਹੈ, ਉਹ ਵੀ ਮੇਰੇ ਨਾਲ ਜ਼ਰੂਰ ਗੱਲ ਕਰਨਾ ਚਾਹੇਗਾ। ਜਿਵੇਂ ਹੀ ਬਰਾਤ ਵਿਦਾ ਹੋਈ, ਮੈਂ ਆਪਣੇ ਪੁੱਤ ਨੂੰ ਨਾਲ ਲੈ ਕੇ ਹਾਲ ਤੋਂ ਬਾਹਰ ਨਿਕਲ ਰਹੀ ਸੀ। ਉੱਥੇ ਮਾਨਵਜੀਤ ਸਾਡੇ ਇੰਤਜ਼ਾਰ ਵਿੱਚ ਹੀ ਖੜ੍ਹਾ ਸੀ। ਮਾਨਵਜੀਤ ਨੂੰ ਦੇਖਦੇ ਹੋਏ ਮੇਰਾ ਦਿਲ ਚਾਹਿਆ ਕਿ ਮੈਂ ਉਸ ਦਾ ਕਾਲਰ ਫੜਾਂ ਅਤੇ ਉਸ ਤੋਂ ਪੁੱਛਾਂ, ਤੂੰ ਜਿੰਦਾ ਸੀ ਪਰ ਇੰਨੇ ਸਾਲ ਕਿੱਥੇ ਰਿਹਾ? ਵਿਆਹ ਦੇ ਫੰਕਸ਼ਨ ਵਿੱਚ ਮੈਨੂੰ ਮੈਡਮ ਤੋਂ ਇਹ ਤਾਂ ਪਤਾ ਲੱਗ ਹੀ ਗਿਆ ਸੀ ਕਿ ਮਾਨਵਜੀਤ ਉਹਨਾਂ ਦੀ ਧੀ ਦੇ ਸਹੁਰਿਆਂ ਦੀ ਤਰਫੋਂ ਆਇਆ ਸੀ, ਯਾਨੀ ਕਿ ਮੇਰੀ ਮੈਡਮ ਦੀ ਧੀ ਦਾ ਵਿਆਹ ਮੇਰੇ ਜੇਠ ਦੇ ਘਰ ਹੋਇਆ ਸੀ। ਇਸ ਤੋਂ ਪਹਿਲਾਂ ਕਿ ਮੈਂ ਕੁਝ ਪੁੱਛਦੀ ਜਾਂ ਉਹ ਕੁਝ ਕਹਿੰਦਾ, ਮੈਂ ਆਪਣੇ ਪੁੱਤ ਨੂੰ ਉੱਥੋਂ ਜਾਣ ਲਈ ਕਿਹਾ ਅਤੇ ਆਪ ਉਸ ਨੂੰ ਪੁੱਛਣ ਲੱਗ ਪਈ, ਤੂੰ ਤਾਂ ਬੜਾ ਹੀ ਬੇਵਫਾ ਨਿਕਲਿਆ। ਤੂੰ ਜਿੰਦਾ ਸੀ ਪਰ ਤੇਰੇ ਘਰ ਵਾਲਿਆਂ ਨੇ ਸਾਨੂੰ ਝੂਠ ਬੋਲਿਆ। ਮੈਂ ਤਾਂ ਬੇਵਕੂਫ ਤੇਰੇ ਕਹਿਣ 'ਤੇ ਵੀ ਯਕੀਨ ਨਹੀਂ ਕਰ ਸਕੀ। ਮੈਂ ਆਪਣੀ ਸਾਰੀ ਜਵਾਨੀ ਇਸ ਉਮੀਦ 'ਤੇ ਗੁਜ਼ਾਰ ਦਿੱਤੀ ਕਿ ਤੂੰ ਕਦੇ ਨਾ ਕਦੇ ਵਾਪਸ ਆਵੇਂਗਾ। ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਤੂੰ ਮਰ ਗਿਆ ਸੀ, ਪਰ ਅੱਜ ਜਦੋਂ ਤੈਨੂੰ ਆਪਣੇ ਸਾਹਮਣੇ ਖੜ੍ਹਾ ਵੇਖਿਆ ਤਾਂ ਯਕੀਨ ਹੋ ਗਿਆ ਕਿ ਮੇਰਾ ਦਿਲ ਸੱਚ ਕਹਿੰਦਾ ਸੀ। ਪਰ ਤੂੰ ਮੇਰੇ ਨਾਲ ਇੱਦਾਂ ਕਿਉਂ ਕੀਤਾ? ਮੇਰੀ ਗੱਲ ਵਿਚਕਾਰੋਂ ਹੀ ਕੱਟਦਿਆਂ ਮਾਨਵਜੀਤ ਕਹਿਣ ਲੱਗਾ, ਨਾਟਕ ਬੰਦ ਕਰ। ਇੱਕ ਤਾਂ ਤੂੰ ਮੈਨੂੰ ਇਸ ਹਾਲ ਵਿੱਚ ਛੱਡ ਕੇ ਆਪਣੇ ਘਰ ਵਾਲਿਆਂ ਦੇ ਨਾਲ ਚਲੀ ਗਈ, ਉਲਟਾ ਮੈਨੂੰ ਹੀ ਕਸੂਰਵਾਰ ਠਹਿਰਾ ਰਹੀ ਹੈ। ਤੇਰੇ ਜਾਣ ਦੇ ਬਾਅਦ ਮੇਰੇ ਘਰ ਵਾਲਿਆਂ ਨੇ ਮੈਨੂੰ ਕਿਹਾ ਸੀ ਕਿ ਤੂੰ ਘਰ ਛੱਡ ਕੇ ਇਹ ਕਹਿ ਕੇ ਗਈ ਹੈ ਕਿ ਤੂੰ ਬਿਮਾਰ ਪਤੀ ਦੇ ਨਾਲ ਸਾਰੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ, ਅਤੇ ਫਿਰ ਮਾਨਵਜੀਤ ਦੀ ਜ਼ਿੰਦਗੀ ਦਾ ਕੀ ਭਰੋਸਾ, ਅੱਜ ਹੈ ਕੱਲ੍ਹ ਨਹੀਂ। ਇਹ ਕਹਿ ਕੇ ਤੂੰ ਮੈਨੂੰ ਛੱਡ ਗਈ ਸੀ, ਜਦੋਂ ਕਿ ਮੇਰੇ ਘਰ ਵਾਲਿਆਂ ਨੇ ਤੈਨੂੰ ਬਹੁਤ ਮਨਾਇਆ ਵੀ ਸੀ।
ਇਹ ਸੁਣ ਕੇ ਮੈਂ ਮਾਨਵਜੀਤ 'ਤੇ ਭੜਕ ਪਈ, ਕਿਉਂਕਿ ਉਹ ਜੋ ਕਹਿ ਰਿਹਾ ਸੀ ਸਭ ਝੂਠ ਸੀ। ਮੈਂ ਉਸ ਦੇ ਲਗਾਏ ਗਏ ਸਾਰੇ ਇਲਜ਼ਾਮਾਂ ਦਾ ਸਿਰਫ ਇੱਕ ਹੀ ਜਵਾਬ ਦਿੱਤਾ, ਇਹ ਸਭ ਝੂਠ ਹੈ ਅਤੇ ਜੇ ਤੁਸੀਂ ਇੰਨੇ ਹੀ ਸੱਚੇ ਸੀ ਤਾਂ ਘਰ ਛੱਡ ਕੇ ਕਿਉਂ ਚਲੇ ਗਏ? ਪਹਿਲਾਂ ਤਾਂ ਮਾਨਵਜੀਤ ਨੂੰ ਮੇਰੀ ਗੱਲ 'ਤੇ ਯਕੀਨ ਹੀ ਨਹੀਂ ਆਇਆ। ਫਿਰ ਉਹ ਕਹਿਣ ਲੱਗਾ, ਹਾਂ, ਅਸੀਂ ਉਹ ਘਰ ਛੱਡ ਕੇ ਚਲੇ ਗਏ ਸੀ ਕਿਉਂਕਿ ਕਿਸੇ ਫਕੀਰ ਨੇ ਕਿਹਾ ਸੀ ਕਿ ਮੇਰੀ ਬਿਮਾਰੀ ਇਸ ਘਰ ਨੂੰ ਛੱਡਣ ਨਾਲ ਹੀ ਟਲੇਗੀ ਅਤੇ ਵੈਸੇ ਵੀ ਮੇਰੇ ਵੱਡੇ ਭਰਾ ਦਾ ਟਰਾਂਸਫਰ ਹੋ ਗਿਆ ਸੀ, ਇਸ ਲਈ ਉਹ ਮੈਨੂੰ ਵੀ ਨਾਲ ਲੈ ਆਏ ਅਤੇ ਫਿਰ ਮੈਂ ਵੀ ਉਸ ਸ਼ਹਿਰ ਵਿੱਚ ਨਹੀਂ ਰਹਿਣਾ ਚਾਹੁੰਦਾ ਸੀ ਕਿਉਂਕਿ ਉਸ ਘਰ ਵਿੱਚ ਤੇਰੇ ਨਾਲ ਜੁੜੀਆਂ ਬਹੁਤ ਯਾਦਾਂ ਸਨ। ਇਸੇ ਵੇਲੇ ਮੇਰੇ ਪੁੱਤ ਨੇ ਮੈਨੂੰ ਪਿੱਛੋਂ ਤੋਂ ਆਵਾਜ਼ ਦਿੱਤੀ। ਉਹ ਆਵਾਜ਼ ਸੁਣਦਿਆਂ ਹੀ ਮਾਨਵਜੀਤ ਤਾਨੇ ਦਿੰਦਿਆਂ ਹੋਇਆਂ ਕਹਿਣ ਲੱਗਾ, ਅਤੇ ਤੂੰ ਤਾਂ ਦੂਜਾ ਵਿਆਹ ਵੀ ਕਰ ਲਿਆ, ਜਦੋਂ ਕਿ ਨਾ ਹੀ ਮੈਂ ਤੈਨੂੰ ਤਲਾਕ ਦਿੱਤਾ ਸੀ, ਨਾ ਹੀ ਮੈਂ ਮਰਿਆ ਸੀ, ਤੂੰ ਵਿਆਹ ਕਿਵੇਂ ਕਰ ਸਕਦੀ ਸੀ? ਮੈਂ ਆਪਣੇ ਪੁੱਤ ਦਾ ਹੱਥ ਫੜਿਆ ਅਤੇ ਮਾਨਵਜੀਤ ਦੇ ਸਾਹਮਣੇ ਉਸ ਨੂੰ ਖੜ੍ਹਾ ਕਰਦਿਆਂ ਕਿਹਾ, ਇਹ ਤੇਰਾ ਹੀ ਪੁੱਤ ਹੈ, ਇਸ ਨੂੰ ਗੌਰ ਨਾਲ ਵੇਖ, ਕੀ ਇਹ ਤੇਰੀ ਨਕਲ ਨਹੀਂ? ਮਾਨਵਜੀਤ ਨੇ ਜਦੋਂ ਆਪਣੇ ਪੁੱਤ ਵੱਲ ਵੇਖਿਆ ਤਾਂ ਉਹ ਉਸ ਵੱਲ ਇੱਕਦਮ ਆਇਆ ਅਤੇ ਉਸ ਨੂੰ ਗਲੇ ਨਾਲ ਲਾ ਲਿਆ, ਕਿਉਂਕਿ ਸੱਚਮੁੱਚ ਸਾਡਾ ਪੁੱਤ ਮਾਨਵਜੀਤ ਦੀ ਕਾਪੀ ਸੀ। ਫਿਰ ਮੈਂ ਉੱਥੋਂ ਆਪਣੇ ਪੁੱਤ ਨੂੰ ਨਾਲ ਲੈ ਕੇ ਆ ਗਈ, ਜਦੋਂ ਕਿ ਮਾਨਵਜੀਤ ਇਸ ਗੱਲ 'ਤੇ ਅੜਿਆ ਹੋਇਆ ਸੀ ਕਿ ਮੇਰਾ ਪੁੱਤ ਉਸ ਦੇ ਨਾਲ ਰਹੇ ਅਤੇ ਮੈਂ ਵੀ ਉਸ ਦੇ ਨਾਲ ਚਲੀ ਆਵਾਂ, ਪਰ ਮੈਂ ਅਜਿਹਾ ਨਹੀਂ ਕਰਨਾ ਸੀ। ਇਸ ਤੋਂ ਬਾਅਦ ਕਈ ਵਾਰ ਮਾਨਵਜੀਤ ਸਾਡੇ ਘਰ ਆ ਕੇ ਮਾਫੀ ਮੰਗਦਾ ਰਿਹਾ, ਇੱਥੋਂ ਤੱਕ ਕਿ ਉਹ ਆਪਣੇ ਘਰ ਵਾਲਿਆਂ ਨੂੰ ਵੀ ਨਾਲ ਲੈ ਕੇ ਆਇਆ, ਪਰ ਮੈਂ ਉਸ ਦੇ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਮੈਂ ਉਸ ਨੂੰ ਕਿਹਾ, ਮੈਂ ਤਾਂ ਮਨਹੂਸ, ਕਰਮਜਲੀ ਵਰਗੇ ਸ਼ਬਦ ਸਾਰੀ ਉਮਰ ਸੁਣਦੀ ਆਈ ਹਾਂ ਅਤੇ ਮੈਂ ਤਾਂ ਆਪਣੇ ਆਖਰੀ ਸਾਹ ਤੱਕ ਤੇਰਾ ਇੰਤਜ਼ਾਰ ਕਰਨ ਵਾਲੀ ਸੀ, ਜਦੋਂ ਕਿ ਤੂੰ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਤੂੰ ਇੱਕ ਅੱਧ ਵਾਰ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਮੈਂ ਇੱਥੇ ਨਹੀਂ ਸੀ। ਪਰ ਮੈਂ ਜਾਣਦੀ ਹਾਂ ਇਹ ਸਭ ਝੂਠ ਸੀ, ਕਿਉਂਕਿ ਮੇਰੇ ਦੋਵੇਂ ਭਰਾ ਤਾਂ ਉਸੇ ਘਰ ਵਿੱਚ ਹੀ ਰਹਿੰਦੇ ਸਨ ਅਤੇ ਸਭ ਤੋਂ ਵੱਡੀ ਗੱਲ, ਤੇਰੇ ਕੋਲ ਮੇਰਾ ਫੋਨ ਨੰਬਰ ਵੀ ਸੀ। ਮਾਨਵਜੀਤ ਨੇ ਦੂਜਾ ਵਿਆਹ ਕਰਵਾ ਲਿਆ ਸੀ ਅਤੇ ਉਸ ਦੀਆਂ ਤਿੰਨ ਧੀਆਂ ਵੀ ਸਨ। ਉਹ ਸਿਰਫ ਮੇਰੇ ਕੋਲ ਇਸ ਲਈ ਆ ਰਿਹਾ ਸੀ ਕਿਉਂਕਿ ਉਸ ਨੂੰ ਮੇਰਾ ਪੁੱਤ ਚਾਹੀਦਾ ਸੀ। ਮੈਂ ਉਸ ਨੂੰ ਕਹਿ ਦਿੱਤਾ, ਮੇਰਾ ਕੀ ਹੈ, ਅੱਧੀ ਜ਼ਿੰਦਗੀ ਤਾਂ ਗੁਜ਼ਾਰ ਲਈ ਹੈ ਅਤੇ ਬਾਕੀ ਦੀ ਅੱਧੀ ਹੈ। ਪਰਮਾਤਮਾ ਨੇ ਮੈਨੂੰ ਪੁੱਤ ਵਰਗਾ ਮਜ਼ਬੂਤ ਆਸਰਾ ਦਿੱਤਾ ਹੈ, ਮੈਂ ਇਸ ਦੇ ਸਹਾਰੇ ਆਪਣੀ ਜ਼ਿੰਦਗੀ ਗੁਜ਼ਾਰ ਲਵਾਂਗੀ। ਵੈਸੇ ਵੀ ਮੈਂ ਮਨਹੂਸ ਸੀ, ਇਹੀ ਸਮਝ ਕੇ ਤੂੰ ਵੀ ਆਪਣੇ ਘਰ ਵਾਲਿਆਂ ਦਾ ਸਾਥ ਦੇ ਕੇ ਮੈਨੂੰ ਛੱਡ ਗਿਆ ਸੀ। ਹੁਣ ਤੂੰ ਆਪਣੀ ਜ਼ਿੰਦਗੀ ਜਿਉਂ ਅਤੇ ਮੈਨੂੰ ਵੀ ਜਿਉਣ ਦੇ। ਮੈਂ ਆਪਣੀ ਅਧੂਰੀ ਮੁਹੱਬਤ ਦੇ ਮੁਕੰਮਲ ਹੋਣ ਦਾ ਇੰਤਜ਼ਾਰ ਕਰਦੀ ਰਹਾਂਗੀ, ਪਰ ਮੇਰੀ ਮੁਹੱਬਤ ਹਮੇਸ਼ਾ ਦੇ ਲਈ ਅਧੂਰੀ ਰਹਿ ਗਈ। ਸਾਰੀ ਹਕੀਕਤ ਜਾਣ ਲੈਣ ਤੋਂ ਬਾਅਦ ਮੇਰੇ ਪੁੱਤ ਨੇ ਆਪਣੇ ਪਾਪਾ ਦਾ ਮੂੰਹ ਤੱਕ ਨਹੀਂ ਵੇਖਿਆ ਸੀ। ਹਾਲਾਂਕਿ ਮੈਂ ਉਸ ਨੂੰ ਕਈ ਵਾਰ ਕਿਹਾ ਕਿ ਉਹ ਤੇਰੇ ਪਾਪਾ ਹਨ, ਤੂੰ ਉਹਨਾਂ ਨਾਲ ਮਿਲਿਆ ਕਰ, ਗੱਲਬਾਤ ਕਰਿਆ ਕਰ, ਪਰ ਮੇਰੇ ਪੁੱਤ ਨੇ ਮੈਨੂੰ ਤੜਪਦੇ ਹੋਏ ਵੇਖਿਆ ਸੀ, ਇਸ ਲਈ ਉਸਨੇ ਆਪਣੇ ਪਾਪਾ ਦੇ ਨਾਲ ਮਿਲਣ ਤੋਂ ਇਨਕਾਰ ਕਰ ਦਿੱਤਾ।
ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।